ਹਾਂ, ਇਹ ਚ ਪੈਸਾ ਨਾ ਘਟਾਇਓ। ਇਹ ਆ ਵੀ ਚਲੋ ਇਹ ਗੱਡੀ ਆਪਣੀ ਘਰੇਲੂ ਆ, ਇਹ ਗੱਡੀ ਤੁਹਾਨੂੰ ਦੇ ਦਾਂਗੇ ਇੱਕੋ ਹੀ ਰੇਟ 85,000 ਰੁਪਏ 'ਚ। ਇਹ ਜਿਹੜਾ ਜਿਹਨੂੰ ਤੋਹਫਾ ਕਹਿ ਰਹੇ ਆ। ਇਸ ਵਿੱਚ ਵੀ ਛੋਟਾ ਨੰਬਰ ਆ ਗਿਆ ਮੋਗੇ ਦਾ, 0025 ਨੰਬਰ ਆ ਗਿਆ। ਇਹ ਗੱਡੀ ਤੁਹਾਨੂੰ ਦੇ ਦਾਂਗੇ ਜੀ ਆਪਾਂ 2,80,000 ਰੁਪਏ ਦੀ।
2,80,000। ਮਾਡਲ ਕਿੰਨਾ ਦੱਸਿਆ?
2012। ਇਹ ਆਪਾਂ ਦੇ ਦਾਂਗੇ ਜੀ, ਬਾਜ਼ਾਰ ਦੇ ਆਪਾਂ ਅਕੋਰਡਿੰਗ ਗੱਲ ਕਰੀਏ, ਬਾਜ਼ਾਰ ਦੇ ਵਿੱਚ ਤੁਹਾਨੂੰ ਇਹ 5.25, 5.5 ਲੱਖ ਰੁਪਏ ਤੋਂ ਲੋਕ ਡਿਮਾਂਡ ਕਰਦੇ ਆ। ਆਪਾਂ ਇਹ ਡਿਮਾਂਡ ਰੱਖੀ ਹੈ 5 ਲੱਖ ਰੁਪਏ।
5 ਲੱਖ ਰੁਪਏ।
ਹਾਂ, ਨੰਬਰ ਆ। ਗੱਡੀ ਵੀ ਬਹੁਤ ਵਧੀਆ ਵਾ, ਘਰੇਲੂ ਜੀ ਕਾਰ ਆ। ਇਹ ਸਿਰਫ ਤੇ ਸਿਰਫ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ 1,95,000 ਦੀ।
ਉਹ ਭਾਜੀ, ਕਾਹਤੋਂ ਗੱਪ ਮਾਰਦੇ?
ਨਹੀਂ, ਗੱਪ ਨਹੀਂ।
1,95,000।
ਇਹ ਟਾਇਰ ਪਾਏ ਹੋਏ ਨੇ।
ਤੇ ਕੋਈ ਕੰਮ ਖਰਚਾ ਤਾਂ ਨਹੀਂ?
ਨਾ, 1 ਰੁਪਏ ਦਾ ਵੀ ਨਹੀਂ।
1 ਰੁਪਏ ਦਾ ਕੰਮ ਖਰਚਾ ਨਹੀਂ।
ਹਾਂ।
ਤੇ ਰੇਟ?
ਰੇਟ ਇਹ ਦੇ ਦਾਂਗੇ ਤੁਹਾਨੂੰ 3.25 ਲੱਖ ਰੁਪਏ ਦੀ।
3.25 ਲੱਖ ਦੀ।
ਇਹਦੇ ਤੇ ਵੀ 2.5, 2.75 ਲੱਖ ਰੁਪਏ ਦਾ ਲੋਨ ਹੋ ਜਾਊਗਾ ਈਜ਼ੀਲੀ।
ਮਿੱਤਰੋ, ਹਾੜ ਦਾ ਮਹੀਨਾ ਚੱਲਦਾ ਪਿਆ ਵਾ ਤੇ ਗਰਮੀਆਂ ਨੇ ਆਪਣਾ ਪੂਰਾ ਕਹਿਰ ਉਠਾ ਰੱਖਿਆ ਵਾ, ਤੇ ਤੁਹਾਨੂੰ ਵੀ ਪਤਾ ਵਾ ਵੀ ਮੋਟਰਸਾਈਕਲਾਂ ਦੇ ਉੱਤੇ ਆਣਾ ਜਾਣਾ ਬਹੁਤ ਹੀ ਮੁਸ਼ਕਲ ਚੀਜ਼ ਆ। ਤਾਂ ਉਸੇ ਆਪਾਂ ਮੁਸ਼ਕਲ ਚੀਜ਼ ਨੂੰ ਇਸ ਚੈਨਲ ਦੇ ਉੱਤੇ ਆਪਾਂ ਹੱਲ ਕਰਦੇ ਰਹਿੰਦੇ ਆ, ਤੇ ਅੱਜ ਫੇਰ ਉਹੀ ਹੱਲ ਆਪਾਂ ਕੱਢਣ ਆਏ ਆ। ਦਿਖਾਣਾ ਕੀ ਆ ਤੁਹਾਨੂੰ? ਸੈਕਿੰਡ ਹੈਂਡ ਗੱਡੀਆਂ ਬਿਲਕੁਲ ਨਵੀਂ ਨਕੋਰ ਕੰਡੀਸ਼ਨ ਦੇ ਵਿੱਚ, ਤੇ ਉਹੀ ਕਾਰ ਬਾਜ਼ਾਰ ਤੇ ਖੜੇ ਆ ਜਿਹੜੇ ਕਾਰ ਬਾਜ਼ਾਰ ਦੀ ਸਾਡੀਆਂ ਵੀਡੀਓਜ਼ ਦੇ ਵਿੱਚ ਵੀ ਕਾਫੀ ਚਰਚਾ ਰਹਿੰਦੀ ਆ। ਤੁਸੀਂ ਪਿਆਰ ਵੀ ਬਹੁਤ ਦਿੰਦੇ ਹੋ ਭਰਾ ਆਪਣਿਆਂ ਨੂੰ, ਡੀਲਰਾਂ ਨੂੰ। ਤੇ ਨਾਨਕ ਭਾਈ ਆਪਣੇ ਨਾਲ ਨੇ, GM car ਬਾਜ਼ਾਰ ਤੇ ਖੜੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਬਾ ਕਿਰਪਾ, ਤੁਸੀਂ ਸੁਣਾਓ।
ਕੀ ਹਾਲ ਚਾਲ? ਤੇ ਬਹੁਤ ਵਧੀਆ। ਬਾਕੀ ਵੀਰੇ, ਵੀਡੀਓ ਦੇ ਨਾ ਐਂਡ ਤੱਕ ਬਣੇ ਰਹੋ। ਤੁਹਾਨੂੰ ਪਤਾ ਨਾ ਵੀ ਜਿੱਦਾਂ ਆਪਾਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਇੱਕ ਤੋਹਫਾ ਗੱਡੀ ਦਿੰਨੇ ਆ, ਵੀ ਰੇਟ ਉਹਦਾ ਬਹੁਤ ਸੋਹਣਾ ਹੋਊਗਾ, ਐਨ ਚਾਲ ਚਲਾਵੇ ਦੀ ਵਧੀਆ ਗੱਡੀ। ਸਿੱਖਣ ਲਈ ਚਾਹੀਦੀ ਹੈ ਤਾਂ ਸਿੱਖਣ ਲਈ ਹੋਗੀ, ਤੇ ਜੇ ਰੱਖਣ ਲਈ ਚਾਹੀਦੀ ਤਾਂ ਰੱਖਣ ਲਈ ਹੋਗੀ, ਹੈ ਨਾ ਭਾਜੀ?
ਬਿਲਕੁਲ।
ਤੇ ਇੱਕ ਵਾਰੀ ਇਹ ਦੱਸ ਦਿਓ ਵੀ ਆਪਾਂ ਖੜੇ ਕਿੱਥੇ ਆਂ ਦੁਬਾਰਾ, ਜਿਹੜੇ ਨਵੇਂ ਭਰਾ ਆਪਣੇ।
GM car ਬਾਜ਼ਾਰ, ਇਹ ਦੁੱਗਰੀ ਬਾਈਪਾਸ ਪੈ ਜਾਂਦਾ ਜੀ, ਮਤਲਬ ਇਹ ਮੇਨ ਫਿਰੋਜ਼ਪੁਰ ਰੋਡ ਤੋਂ ਦਿੱਲੀ ਵਾਲਾ ਬਾਈਪਾਸ ਆ। ਉੱਥੇ ਜਿੱਥੋਂ ਦੁੱਗਰੀ ਫਲਾਈਓਵਰ ਸ਼ੁਰੂ ਹੁੰਦਾ ਵਾ, ਬਸ ਉੱਥੇ ਹੀ ਆ ਆਪਣਾ ਵਾ।
ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਸਾਰੇ ਲਿੰਕ ਵਗੈਰਾ ਮਿਲ ਜਾਣਗੇ। ਤਾਂ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ, ਕਿਉਂਕਿ ਹਨੇਰਾ ਪੈਣ ਵਾਲਾ। ਤੇ ਪਹਿਲੀ ਗੱਡੀ ਕਿਹੜੀ ਦਿਖਾਣੀ ਆਪਾਂ?
ਪਹਿਲੇ ਆਪਾਂ ਦਿਖਾਉਂਦੇ i20।
ਆਇਓ, i20 ਦਿਖਾਉਂਦੇ ਆ। ਆਹ ਲਓ ਵੀ, ਆਹ ਲਾਈਟ ਟਾਇਰ ਵਾਲਾ ਤਾਂ ਪਹਿਲਾਂ ਹੀ ਕੰਮ ਚੱਕਿਆ ਹੋਇਆ ਪੂਰਾ।
ਇਹ i20 2015 model ਆ, ਸਪੋਰਟਸ ਵੇਰੀਐਂਟ ਆ ਜੀ ਇਹ।
ਸਪੋਰਟਸ ਵੇਰੀਐਂਟ ਹੈ।
ਹੈ ਵੀ ਸਪੋਰਟਸ ਆ ਤੇ ਮੁੰਡੇ ਨੇ ਬਣਾਈ ਵੀ ਸਪੋਰਟਸ ਹੀ ਹੋਈ ਆ।
ਪੂਰੀ ਲੁੱਕ ਸਪੋਰਟਸ ਵਾਲੀ ਹੋਆ, ਬਿਲਕੁਲ ਭਾਜੀ।
ਮਤਲਬ ਇਹ ਆਪਾਂ ਕਹਿ ਲਈਏ ਵੀ ਹੈ ਵੀ ਸਪੋਰਟਸ ਆ ਤੇ ਸਪੋਰਟਸ ਹੀ ਬਣਾਈ ਆ, ਜਿਵੇਂ ਸੀਟ ਕਵਰ ਵਗੈਰਾ, ਅਲੋਏ ਵੀਲ ਵਗੈਰਾ ਵੀ ਸਪੋਰਟਸ ਹੀ ਆਏ ਹੋਏ ਆ।
ਹਾਂ ਹਾਂ ਹਾਂ
ਹਾਂ, ਟੱਚ ਸਕਰੀਨ ਸਿਸਟਮ ਵਗੈਰਾ ਲੱਗਿਆ ਹੋਇਆ ਸਾਰਾ ਕੁਝ।
ਡਰਾਈਵਨ ਕਿੰਨੀ ਕਾ?
ਇਹ 80,000 ਦੇ ਕਰੀਬ ਆ ਜੀ।
ਚੱਲੀ ਹੋਈ 80 ਆ?
ਹਾਂ।
ਠੀਕ ਹੈ, ਜੈਨੂਅਨ ਆ ਮਤਲਬ?
ਤਕਰੀਬਨ ਜੈਨੂਅਨ ਹੀ ਹੈ ਜੀ।
ਓਕੇ।
ਹਾਂ, PB 39 Rajpur ਦਾ ਨੰਬਰ ਆ।
ਰਾਜਪੁਰ ਦਾ ਨੰਬਰ ਆ। ਤੇ ਇਹ ਆਪਾਂ ਕਿੰਨੇ ਕੁ ਚ ਦੇਣੀ ਹੈ?
ਇਹ ਆਪਾਂ ਦੇ ਦਾਂਗੇ ਜੀ, ਬਾਜ਼ਾਰ ਦੇ ਆਪਾਂ ਅਕੋਰਡਿੰਗ ਗੱਲ ਕਰੀਏ, ਬਾਜ਼ਾਰ ਦੇ ਵਿੱਚ ਤੁਹਾਨੂੰ ਇਹ 5.25, 5.5 ਲੱਖ ਰੁਪਏ ਤੋਂ ਲੋਕ ਡਿਮਾਂਡ ਕਰਦੇ ਆ। ਆਪਾਂ ਇਹ ਡਿਮਾਂਡ ਰੱਖੀ ਹੈ 5 ਲੱਖ ਰੁਪਏ।
5 ਲੱਖ ਰੁਪਏ।
ਹਾਂ, ਇਹਦੇ ਵਿੱਚ ਵੀ ਨੈਗੋਸ਼ੀਏਬਲ ਆ, ਜਦੋਂ ਆਉਂਗੇ ਲੋਨ ਤਾਂ ਜਿੰਨਾ ਕਹੋਗੇ ਕਰਾ ਦਾਂਗੇ। ਲੋਨ ਹਾਂ।
ਪੰਜ ਤੋਂ ਥੱਲੇ। 4 ਲੱਖ ਕੁਛ ਦੀ ਕਹਿ ਦਾਂ ਮੈਂ ਵੀ
ਕਹਿ ਦੋ ਵੀ ਹਾਂ ਮਿਲੂਗੀ, ਵੀ ਜਿੰਨਾ ਕੁ ਨੈਗੋਸ਼ੀਏਬਲ ਹੋ ਸਕੇ ਓਨਾ ਕਰਾਂਗੇ ਵੱਧ ਤੋਂ ਵੱਧ।
ਵੱਧ ਤੋਂ ਵੱਧ ਮਾਣ ਤਾਣ ਹੋ ਜਾਊਗਾ। ਤੇ ਬਾਕੀ ਇਹਦੇ ਤੇ ਲੋਨ ਦੀ ਜੇ ਮੈਂ ਗੱਲ ਕਰਾਂ?
ਲੋਨ ਇਹਦੇ ਤੇ ਵੀਰੇ ਅਗਰ ਤੁਹਾਡਾ ਕਾਗਜ਼ ਵਗੈਰਾ ਵਧੀਆ ਨੇ ਤਾਂ ਤੁਹਾਨੂੰ ਈਜ਼ੀਲੀ ਲੋਨ ਕਰਾ ਦੂੰਗਾ ਮੈਂ ਤੇ 4.5 ਲੱਖ ਰੁਪਏ।
4.5 ਲੱਖ ਦਾ ਲੋਨ ਵੀ ਹੋ ਜਾਊਗਾ।
ਹਾਂ, ਮਤਲਬ 40-50 ਹਜ਼ਾਰ ਰੁਪਇਆ ਕਰੀਬ ਦੇ ਕੇ ਤੁਹਾਨੂੰ ਗੱਡੀ ਮਿਲਣ ਵਾਲੀ ਆ।
ਵੀ ਮਤਲਬ ਜਿਨ੍ਹਾਂ ਦਾ 700 ਤੋਂ ਪਲੱਸ ਸਿਬਲ ਹੈਗਾ ਵਾ।
ਹਾਂ, ਜਿੰਨਾ ਸਿਬਲ ਥੋੜਾ ਜਿਹਾ ਖਰਾਬ ਆ, ਜ਼ਿਆਦਾ ਨਹੀਂ, ਥੋੜਾ ਜਿਹਾ ਖਰਾਬ ਆ, ਤਾਂ ਵੀ ਆਪਾਂ 4 ਲੱਖ ਲੋਨ ਕਰਾ ਕੇ ਦਵਾਂਗੇ ਉਹਨਾਂ ਨੂੰ।
ਲਓ ਵੀ, ਲੋਨ ਦੀ ਤੁਹਾਨੂੰ ਫੈਸਿਲਿਟੀ ਪੂਰੀ ਮਿਲ ਜੂਗੀ। ਤੇ ਨੈਕਸਟ ਫੇਰ ਆ ਜਾਂਦੀ ਆਪਣੇ ਤੋਂ i20 ਫੇਰ।
ਹਾਂਜੀ, ਇਹ ਹੈਗੀ ਹੈ 2012 ਮਾਡਲ।
ਓਕੇ।
ਰਜਿਸਟ੍ਰੇਸ਼ਨ 13 ਦੀ ਆ।
12/13।
ਹਾਂ, ਇਹ ਵੀ ਗੱਡੀ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ 'ਚ ਆ, ਬਹੁਤ ਵਧੀਆ ਗੱਡੀ ਆ, ਮਤਲਬ ਸਾਂਭੀ ਹੋਈ ਕਾਰ ਆ।
ਲਓ।
ਹਾਂਜੀ, ਇਹਦੇ ਅੰਦਰੋਂ ਤੁਸੀਂ ਇੰਟੀਰੀਅਰ ਚੈੱਕ ਕਰ ਰਹੇ ਹੋ, ਬਿਲਕੁਲ ਸਾਫ਼ ਆ ਇੰਟੀਰੀਅਰ।
ਬਿਲਕੁਲ।
ਬਾਕੀ ਇਹਦੇ ਆਪਾਂ ਲਾਈਟਰਾਂ ਦੀ ਗੱਲ ਕਰੀਏ, ਲਾਈਟਰ ਵੀ ਬਹੁਤ ਸੋਹਣੇ ਲੱਗੇ ਹੋਏ ਆ ਇਹਨੂੰ ਗੱਡੀ ਨੂੰ।
ਬਿਲਕੁਲ, ਟਾਇਰ ਵੀ ਨਵੇਂ ਹੀ ਆ ਬਿਲਕੁਲ।
ਹਾਂ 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 ਬਿਲਕੁਲ ਓਕੇ ਹੈ ਜੀ। ਹੈਵੀ ਟਾਇਰ ਵੀ ਯੋਕੋਹੋਮਾ ਕੰਪਨੀ ਦੇ, ਵਧੀਆ ਕੰਪਨੀ ਦੇ ਟਾਇਰ ਪਾਏ ਹੋਏ ਨੇ।
ਤੇ ਕੋਈ ਕੰਮ ਖਰਚਾ ਤਾਂ ਨਹੀਂ?
ਨਾ, 1 ਰੁਪਏ ਦਾ ਵੀ ਨਹੀਂ।
1 ਰੁਪਏ ਦਾ ਕੰਮ ਖਰਚਾ ਨਹੀਂ।
ਹਾਂ, ਰੇਟ ਇਹ ਦੇ ਦਾਂਗੇ ਤੁਹਾਨੂੰ 3.25 ਲੱਖ ਰੁਪਏ ਦੀ।
ਤੇ ਰੇਟ? 3.25 ਲੱਖ ਦੀ।
ਇਹਦੇ ਤੇ ਵੀ 2.5 2.75 ਲੱਖ ਰੁਪਏ ਦਾ ਲੋਨ ਹੋ ਜਾਊਗਾ ਈਜ਼ੀਲੀ।
ਤੇ ਮਾਡਲ ਕਿੰਨਾ ਦੱਸਿਆ ਜੀ?
2012 ਮਾਡਲ, ਰਜਿਸਟ੍ਰੇਸ਼ਨ 13 ਦੀ।
3,25,000। ਥੋੜਾ ਬਹੁਤ ਕਰ ਲਓਗੇ?
ਹਾਂ, ਕਰ ਲਾਂਗੇ ਜੀ।
ਲਓ ਵੀ, ਇਹਦੇ ਚੋਂ ਵੀ ਤੁਹਾਡਾ ਮਾਨਤਾਨ ਹੋ ਜਾਊਗਾ।
ਹਾਂ
3,25,000 ਆ, 2012 ਮਾਡਲ। ਤੇ ਜਿਹੜੇ ਮੇਰੇ ਭਰਾ ਦਾ ਸਿਬਲ ਵਧੀਆ, ਲੋਨ ਹੋ ਜੂ?
ਹਾਂਜੀ, ਉਹ ਲੋਨ ਤਾਂ ਜੇ ਆਪਾਂ ਸਿਬਲ ਹਲਕਾ ਹੋਊਗਾ ਉਹਦਾ ਵੀ ਕਰਾ ਦਾਂਗੇ, ਪਰ ਉਹਦੇ ਲਈ ਆਪਾਂ ਨੂੰ ਨਾ ਥੋੜਾ ਜਿਹਾ ਮਤਲਬ ਫਾਰਮੈਲਿਟੀ ਬਹੁਤ ਵੱਧ ਜਾਂਦੀ ਹੈ।
ਹਾਂ, ਉਹੀ ਵੀ ਥੋੜਾ ਜਿਹਾ ਚੱਕਰ ਪੈ ਜਾਂਦਾ ਵਾ।
ਹਾਂ ਹਾਂਜੀ,
ਠੀਕ ਆ। ਬਾਕੀ ਸਿਬਲ ਸਕੋਰ ਤਗੜਾ ਲੈ ਕੇ ਆਓ, ਲੋਨ ਇਹਦੇ ਤੇ ਵੀ ਤੁਹਾਡਾ ਕਰਾ ਦੇਣਗੇ। ਬਸ ਉਹਨਾਂ ਤੇ ਨਹੀਂ ਹੋਣਾ ਜਿਹੜੇ 10 ਮਾਡਲ ਤੋਂ ਥੱਲੇ ਆ।
ਨਹੀਂ ਨਹੀਂ, 10 ਤੋਂ ਥੱਲੇ ਵਾਲੇ ਤੇ ਵੀ ਕਰਾ ਦਾਂਗੇ। ਉਹਦੇ ਵਿੱਚ ਕੀ ਹੁੰਦਾ, ਉਹ 'ਚ ਫਿਰ ਰੇਟ ਆਫ ਇੰਟਰਸਟ ਥੋੜਾ ਜਿਹਾ ਜ਼ਿਆਦਾ ਹੋ ਜਾਂਦਾ, ਫਿਰ ਮੈਂ ਆਪ ਹੀ ਨਹੀਂ ਚਾਹੁੰਦਾ ਹੁੰਦਾ ਵੀ ਯਾਰ ਕਿਸੇ ਦਾ ਨੁਕਸਾਨ ਹੋਵੇ।
ਹਾਂ, ਇਹ ਵੀ ਗੱਲ ਠੀਕ ਹੈ।
ਹਾਂ
ਬਿਲਕੁਲ ਬਿਲਕੁਲ, ਇਹ ਵੀ ਗੱਲ ਬਹੁਤ ਸਹੀ ਹੈ ਵੀ ਜੇ ਤੁਹਾਡਾ ਸਿਬਲ ਸਕੋਰ ਵਧੀਆ, ਰੇਟ ਆਫ ਇੰਟਰਸਟ ਵੀ ਬਹੁਤਾ ਨਹੀਂ ਪਊਗਾ ਤੇ ਗੱਡੀ ਵੀ ਤੁਹਾਨੂੰ ਮਿਲ ਜਾਣੀ ਹੈ ਹਨਾ ਲੋਨ ਦੇ ਉੱਤੇ।
ਹਾਂਜੀ ਬਿਲਕੁਲ।
ਤੇ ਫੇਰ ਆ ਜਾਂਦੀ ਆਪਣੀ ਐਸਪ੍ਰੈਸੋ।
ਐਸਪ੍ਰੈਸੋ ਸਮਝ ਲਓ ਤੁਸੀਂ ਨੈਕਸਟ ਸ਼ੋਰੂਮ ਕੰਡੀਸ਼ਨ ਕਾਰ ਆ ਜੀ, ਵੀ ਸਮਝ ਲਓ ਏਜੰਸੀ ਚੋਂ ਨਵੀਂ ਲੈ ਰਹੇ ਹੋ।
ਬਿਲਕੁਲ।
2022 ਮਾਡਲ।
ਅੱਛਾ, 2022 ਹੈ ਇਹ।
ਹਾਂ, VXI variant ਆ ਜੀ, VXI plus sorry.
ਵਾਹ ਬਈ ਵਾਹ।
ਇਹਦੇ ਵਿੱਚ ਮਤਲਬ ਸਟੀਅਰਿੰਗ ਕੰਟਰੋਲਸ, ਨੈਵੀਗੇਸ਼ਨ ਸਿਸਟਮ ਵਗੈਰਾ, ਟੱਚ ਸਕਰੀਨ ਸਿਸਟਮ ਸਾਰਾ ਕੰਪਨੀ ਫਿਟਡ ਆ।
ਓਕੇ।
ਹਾਂ, 50-55 ਹਜ਼ਾਰ ਦੇ ਕਰੀਬ ਚੱਲੀ ਹੋਈ ਆ ਗੱਡੀ। ਤੁਸੀਂ ਇਦਾਂ ਕਹਿ ਲਓ ਵੀ ਏਜੰਸੀ ਦੇ ਵਿੱਚੋਂ ਨਵੀਂ ਲੈ ਕੇ ਘਰੇ ਜਾਣੀ ਸੀ।
ਆ ਸਹੀ ਗੱਲ ਆ, ਇੱਥੇ ਤੁਸੀਂ ਦੇਖ ਲਓ, ਲਿਫਾਫੇ ਵੀ ਹੱਲੇ ਉਤਰੇ ਨਹੀਂ ਆ ਹਨਾ।
ਨਹੀਂ, ਵੈਸੇ ਵੀ ਕਾਰ ਇੰਨੀ ਨਵੀਂ ਆ ਕਿ ਤੁਸੀਂ ਚਲਾਓਗੇ ਆ ਕੇ, ਤੁਸੀਂ ਇਹ ਕਹੋਗੇ ਵਾਕਈ ਭਾਜੀ ਵੀ ਏਜੰਸੀ ਵਾਲੀ ਫੀਲਿੰਗ ਹੀ ਆਈ ਹੈ ਕਾਰ 'ਚ।
ਪਰ ਆਪਾਂ ਭਾਜੀ ਰੇਟ ਨਵੀਂ ਵਾਲਾ ਨਹੀਂ ਦੇਣਾ।
ਨਾ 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 ਨਾ, ਬਿਲਕੁਲ ਵੀ ਨਹੀਂ, ਆਪਾਂ ਉਹ ਕੰਮ ਹੀ ਨਹੀਂ ਕਰਨਾ।
ਰੇਟ ਦੱਸੋ ਹੁਣ।
ਰੇਟ ਇਹਦਾ ਹੈਗਾ, ਡਿਮਾਂਡ ਹੈਗੀ ਆ 4.25 ਲੱਖ ਰੁਪਇਆ।
ਓਕੇ।
ਬਾਕੀ ਇਹਦੇ ਤੇ ਆਪਾਂ ਕਰਾ ਕੇ ਦਵਾਂਗੇ, ਜੇ ਕਿਸੇ ਦਾ ਸਿਬਲ ਵਧੀਆ ਤਾਂ ਮੇਰੇ ਹਿਸਾਬ ਨਾਲ 3.5 ਤੋਂ 3.75 ਲੱਖ ਰੁਪਇਆ ਲੋਨ।
ਓਕੇ।
ਮਤਲਬ ਇਹ ਵੀ ਗੱਡੀ ਤੁਹਾਨੂੰ 40-50 ਹਜ਼ਾਰ ਰੁਪਏ ਦੇ ਕੇ ਮਿਲਣ ਵਾਲੀ ਆ। ਗੱਡੀ ਸਮਝ ਲਓ ਤੁਸੀਂ ਏਜੰਸੀ ਚੋਂ ਨਵੀਂ ਲੈ ਕੇ ਚੱਲੇ ਹੋ।
2022 ਮਾਡਲ, ਰੇਟ ਤੁਹਾਨੂੰ ਦੱਸਤਾ, ਤੇ ਲੈ ਕੇ ਇਹਦੇ ਲਈ ਤੁਸੀਂ ਸਿਰਫ ਆਣੇ ਆ 40 ਤੋਂ 50 ਹਜ਼ਾਰ ਹਨਾ।
40 ਤੋਂ 50 ਹਜ਼ਾਰ ਸਿਬਲ ਵਧੀਆ ਹੋਵੇ, ਲੋਨ ਜਿੰਨਾ ਕਹੋਗੇ ਕਰਾ ਦਾਂਗੇ, ਕੋਸ਼ਿਸ਼ ਕਰਾਂਗੇ 4 ਦਾ ਹੀ ਕਰਾ ਦਈਏ।
ਬਾਕੀ ਵੀਰੇ ਉਹ ਕਿਸ਼ਤਾਂ ਕੁਸ਼ਤਾਂ ਦਾ ਨਾ ਥੋੜਾ ਧਿਆਨ ਰੱਖਿਆ ਕਰੋ, ਕਿਸ਼ਤਾਂ ਨਾ ਟੁੱਟਣ ਦਿਆ ਕਰੋ, ਬਸ ਲੋਨ ਵੇਲੇ ਉਦੋਂ ਹੀ ਦਿੱਕਤ ਆਉਂਦੀ ਹੈ ਨਾ। ਸਿਬਲ ਸਕੋਰ ਆਪਣਾ ਤਗੜਾ ਰੱਖਿਆ ਕਰੋ।
ਤੇ ਫੇਰ ਆ ਜਾਂਦੀ ਆਪਣੀ ਰਿਟਜ਼।
ਰਿਟਜ਼। ਇਹ 2010 ਮਾਡਲ ਆ।
ਓਕੇ।
VDI variant ਆ।
ਠੀਕ ਹੈ।
VDI ਦੇ ਵਿੱਚ ਕੀ ਆ ਜਾਂਦਾ? ਸਟੀਅਰਿੰਗ ਪਾਵਰ ਆ ਜਾਂਦਾ, ਪਾਵਰ ਵਿੰਡੋਆਂ ਚਾਰੋਂ ਆ ਜਾਂਦੀਆਂ ਨੇ। ਠੀਕ ਹੈ ਜੀ। ਬਾਕੀ ਇਹ ਤੇ ਰੇਨ ਗਾਰਡ ਵਗੈਰਾ, ਮੈਂ ਆਪਣਾ ਸੀਟ ਕਵਰ ਵਗੈਰਾ ਵਧੀਆ ਲੱਗੇ ਹੋਏ ਨੇ। ਮਤਲਬ ਵਧੀਆ ਘਰੇਲੂ ਜੀ ਗੱਡੀ ਆ।
ਇਹ ਘਰੇਲੂ ਵੈਸੇ ਵੀ ਰੇਟ ਤੇ ਚੱਲਦੀ ਬਹੁਤ ਆ, ਸੁਜ਼ੂਕੀ ਵਾਲਿਆਂ ਦੀ ਇੱਕ ਸਵਿਫਟ ਹੋ ਗਈ, ਇੱਕ ਆਹ।
ਹਾਂ, ਬਹੁਤ ਚੱਲਦੀ ਆ। ਔਰ ਇਹ ਰੇਟ ਵੀ ਆਪਾਂ ਬਹੁਤ ਵਾਜਿਬ ਤੇ ਦੇਣ ਵਾਲੇ ਆ। ਛੋਟਾ ਨੰਬਰ ਆ ਗੱਡੀ ਦਾ।
ਓਕੇ।
ਠੀਕ ਹੈ ਜੀ, ਗੜ੍ਹ ਸ਼ੰਕਰ ਦਾ ਨੰਬਰ ਆ PB 240073।
ਅੱਛਾ, 0073 ਨੰਬਰ ਵੀ ਵਧੀਆ ਵਾ।
ਹਾਂ, ਵਧੀਆ ਨੰਬਰ ਆ, ਗੱਡੀ ਵੀ ਬਹੁਤ ਵਧੀਆ ਵਾ, ਘਰੇਲੂ ਜੀ ਕਾਰ ਆ। ਇਹ ਸਿਰਫ ਤੇ ਸਿਰਫ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ 1,95,000 ਦੀ।
ਉਹ ਭਾਜੀ, ਕਾਹਤੋਂ ਗੱਪ ਮਾਰਦੇ?
ਨਹੀਂ ਨਹੀਂ, ਗੱਪ ਨਹੀਂ।
1,95,000।
ਜੇ ਤੁਹਾਡੇ ਚੈਨਲ ਤੋਂ ਕੋਈ ਆਊਗਾ, ਕਾਲ ਕਰੂਗਾ, ਆ ਕੇ ਦੱਸੂਗਾ ਵੀ ਸਾਨੂੰ ਅਸੀਂ ਉਹਨਾਂ ਦੀ ਵੀਡੀਓ ਦੇਖ ਕੇ ਆਏ ਆ, ਤਾਂ ਹੋਰ ਡਿਸਕਾਊਂਟ।
ਲਓ ਵੀ ਮਿੱਤਰੋ, ਸਿਰਫ 1,95,000 ਦੇ ਵਿੱਚ ਤੁਹਾਨੂੰ 2010 ਮਾਡਲ ਰਿਟਜ਼ ਮਿਲਣ ਵਾਲੀ ਆ, ਹਨਾ?
ਉਹ ਵੀ VDI। ਲੋਕੀ LDI ਵੀ ਨਹੀਂ ਦਿੰਦੇ, ਆਪਾਂ VDI ਦੇਵਾਂਗੇ।
VDI ਦੇ ਵਿੱਚ। ਇਹਦੀ ਐਵਰੇਜ ਵੀ ਵਾਧੂ ਹੋਣੀ ਆ, 20 ਪਲੱਸ ਦੀ ਐਵਰੇਜ ਆ।
ਹਾਂ, 20 ਪਲੱਸ ਡੀਜ਼ਲ ਦੇ। ਹਾਂਜੀ।
ਬਾਕੀ ਜਿਹੜੇ ਮੇਰੇ ਭਰਾ ਨੇ ਐਵਰੇਜ ਵੀ ਵੱਧ ਚਾਹੀਦੀ ਆ, ਰੇਟ ਵੀ ਉਹਦਾ ਬਜਟ ਛੋਟਾ ਹੈਗਾ ਵਾ। ਆ ਮੂਹਰੇ ਤੁਹਾਡੇ ਗੱਡੀ ਖੜੀ ਆ, ਸਕਰੀਨ ਤੇ ਤੁਹਾਡੇ ਨੰਬਰ ਚੱਲਦੇ ਪਏ ਆ। ਤੇ ਨੈਕਸਟ ਫੇਰ ਆਪਾਂ ਦਿਖਾਣੇ ਆਲਟੋ।
ਬਿਲਕੁਲ ਜੀ। ਆ ਜਾਓ, ਇਹ ਹੈਗੀ ਆ ਆਲਟੋ K10, 2016 model ਆ।
ਓਕੇ।
ਇਹ ਵੀ ਇੱਕ ਸਮਝ ਲਓ ਵੀ ਨੈਕਸਟ ਸ਼ੋਰੂਮ ਕੰਡੀਸ਼ਨ ਕਾਰ ਆ ਜੀ।
ਅੱਛਾ ਜੀ, ਠੀਕ ਹੈ।
50,000 ਦੇ ਗੇੜ 'ਚ ਚੱਲੀ ਹੋਈ ਆ। ਇਹਦੇ ਵੀ ਟਾਇਰ ਟੱਪਾ ਸਭ ਵਧੀਆ। ਇਹ ਗੱਡੀ ਆਪਾਂ ਦੇ ਦਾਂਗੇ 2,95,000 ਰੁਪਏ, ਇਹਦੀ ਵੀ ਡਿਮਾਂਡ ਆ।
2,95,000 ਡਿਮਾਂਡ, ਬਾਕੀ ਮੌਕੇ ਤੇ ਕਰ ਲਵਾਂਗੇ।
ਤੇ ਮੌਕੇ ਤੇ ਕਰ ਲਾਂਗੇ। ਇਹਦੇ ਤੇ ਵੀ 270 75 ਦਾ ਲੋਨ ਈਜ਼ੀਲੀ ਹੋ ਜਾਣਾ ਅਗਰ ਤੁਹਾਡਾ ਸਿਬਲ ਵਧੀਆ।
ਲਓ ਵੀ, ਵੈਸੇ ਆ ਅਲਟੋ ਉਲਟੋ ਦੀ ਤਾਂ ਐਦਾਂ ਨਾ ਸਿਸਟਮ ਭਾਜੀ ਵੀ ਮੇਨਟੇਨੈਂਸ ਦਾ ਕੋਈ ਖਰਚਾ ਹੈ ਹੀ ਨਹੀਂ।
ਹਾਂ, ਹੈ ਹੀ ਨਹੀਂ, ਇਹ ਤਾਂ ਕਾਰ ਹੀ ਨਵੀਂ ਆ
ਇਹ ਤਾਂ ਜਿੱਦਾਂ ਮੋਟਰਸਾਈਕਲ ਦੇ ਜੋ ਸਰਵਿਸ ਦਾ ਖਰਚਾ ਉਹੀ ਇਹਦਾ ਵਾ, ਬਸ ਉਹੀ ਸਿਸਟਮ ਆ।
ਬਸ। ਹਾਂਜੀ, Honda City.
ਸਿਟੀ ਹੈ ਨਾ? ਠੀਕ ਹੈ, ਇਹਦੀ ਡਿਟੇਲ ਕੀ ਆ?
ਇਹ 2014 ਮਾਡਲ ਆ ਜੀ, 15 ਚ ਨਿਕਲੀ ਹੋਈ ਹੈ ਤੇ ਬਹੁਤ ਵਧੀਆ ਗੱਡੀ ਆ, ਇੰਜਨ ਗੇਅਰ ਦੀ ਬਹੁਤ ਓਕੇ ਆ ਤੇ 20 ਵੇਰੀਐਂਟ ਆ ਡੀਜ਼ਲ ਦੇ ਵਿੱਚ।
ਓਕੇ। ਠੀਕ ਹੈ। ਓਕੇ, ਡੀਜ਼ਲ ਦੇ ਵਿੱਚ 20 ਵੇਰੀਐਂਟ ਆ ਗਿਆ।
ਹਾਂ, ਅੰਦਰੋਂ ਇੰਟੀਰੀਅਰ ਚੈੱਕ ਕਰ ਲਓ।
ਬਾਕੀ ਝਾਤੀ ਮਾਰ ਲਓ ਇੰਟੀਰੀਅਰ ਦੀ, ਪੂਰੀ ਸਾਫ ਸੁਥਰੀ ਗੱਡੀ ਪਈ ਆ, ਸੀਟ ਕਵਰ ਵਗੈਰਾ ਨਵੇਂ ਪਏ ਆ, ਲਾਈਟ ਟਾਇਰ ਵੀ ਲੱਗੇ ਹੋਏ ਆ।
ਦੇਖੀ ਗੱਲ ਕਰੀ। ਹਾਂ, ਲਾਈਟਰ ਬਹੁਤ ਵਧੀਆ ਚ ਲੱਗੇ ਹੋਏ ਨੇ,
ਠੀਕ ਆ, ਬਾਕੀ ਸੈਡਾਨ ਦੇ ਵਿੱਚ ਤਾਂ ਹੋਂਡਾ ਸਿਟੀ ਬਹੁਤ ਸੋਹਣੀ ਗੱਡੀ ਮੰਨੀ ਜਾਂਦੀ ਹੈ। ਇਹ ਪੈਟਰੋਲ ਆ, ਡੀਜ਼ਲ ਆ?
ਬਹੁਤ ਵਧੀਆ। ਡੀਜ਼ਲ, ਡੀਜ਼ਲ, ਡੀਜ਼ਲ ਵੀਰੇ।
ਡੀਜ਼ਲ ਦੇ ਵਿੱਚ ਆ ਗਈ ਹੈ ਨਾ।
ਹਾਂਜੀ,
ਤੇ ਇਹਦੀ ਡੀਲ ਕੀ ਦੇਣੀ ਆਪਾਂ?
ਇਹ ਤੁਹਾਨੂੰ 4,75,000 ਦੀ ਰੇਂਜ ਹੈ।
4,75,000।
ਹਾਂ, 14 ਨਿਕਲੀ 15 ਦੀ।
ਮਾਡਲ ਕਿੰਨਾ ਦੱਸਿਆ ਸੀ?
ਔਰ ਇਹਦੇ 'ਚ ਇੱਕ ਖਾਸੀਅਤ ਸੁਣ ਲਓ, ਇਸ ਗੱਡੀ ਦੇ ਵੀ 4 4.25 ਲੱਖ ਰੁਪਏ ਦਾ ਲੋਨ ਬਹੁਤ ਈਜ਼ੀਲੀ ਹੋ ਜਾਣਾ।
ਅੱਛਾ, ਬਸ 40-50 ਹਜ਼ਾਰ ਲਿਆਣਾ ਇਹਦੇ ਲਈ ਵੀ।
ਹਾਂ, ਮਤਲਬ ਇਸ ਗੱਡੀ ਲਈ ਵੀ
ਲਓ ਵੀ, 40-50 ਹਜ਼ਾਰ ਇਸ ਗੱਡੀ ਲਈ ਵੀ ਤੁਸੀਂ ਲੈ ਕੇ ਆਣਾ ਸਿਰਫ, ਸਿਬਲ ਸਕੋਰ ਵਧੀਆ ਲੈ ਕੇ ਆਇਓ। ਤੇ ਬਾਕੀ ਵੀਰ ਮੈਂ ਇਹਦਾ ਨੰਬਰ ਪੜ੍ਹਦਾ, ਵੈਸੇ ਨੰਬਰ ਬਹੁਤ ਵਧੀਆ ਸੀਗਾ ਨਾ ਇਹਦਾ।
ਬਸ।
ਇੱਕ ਵਾਰੀ ਨੰਬਰ ਤੇ ਵੀ ਨਿਗਾਹ ਮਰਵਾ ਦਿੰਦੇ ਤੁਹਾਨੂੰ।
ਹਾਂ, ਨੰਬਰ ਬਹੁਤ ਵਧੀਆ
ਨੰਬਰ ਇਹਦੇ ਵਿੱਚ ਲਾਸਟ ਤੇ ਆਂਦਾ 786, 786 ਨੰਬਰ ਆ।
786।
ਜਿਹੜਾ ਮੇਰਾ ਭਰਾ 786 ਲਵਰ ਆ, ਆ ਗੱਡੀ ਉਹਦੇ ਲਈ ਪਈ ਆ ਤੇ ਸਕਰੀਨ ਤੇ ਨੰਬਰ ਚੱਲ ਪਿਆ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ।
ਜੀ ਬਿਲਕੁਲ ਜੀ।
ਤੇ ਫਿਰ ਨੈਕਸਟ
ਇਹ ਹੈਗੀ ਹੈ ਵੀਰੇ 16 ਮਾਡਲ ਸਵਿਫਟ VXI।
Okay.
VXI ਮਤਲਬ ਪੈਟਰੋਲ। ਪੈਟਰੋਲ ਮਤਲਬ ਵੀ ਇਹ ਬਹੁਤ ਰੇਅਰ ਹੁੰਦੀ ਹੈ ਨੇ ਜੀ। ਡੀਜ਼ਲ ਗੱਡੀ ਤਾਂ ਤੁਹਾਨੂੰ ਬਹੁਤ ਈਜ਼ੀਲੀ ਮਿਲ ਜਾਂਦੀ ਆ, ਪੈਟਰੋਲ ਗੱਡੀ ਬਹੁਤ ਔਖੀ ਮਿਲਦੀ ਆ।
ਇਸ ਟਾਈਮ ਤੇ ਵੈਸੇ ਨਹੀਂ ਮਿਲ ਰਹੀ।
ਹਾਂ, ਵੈਸੇ ਵੀ ਪੈਟਰੋਲ ਦੀ ਡਿਮਾਂਡ ਬਹੁਤ ਜ਼ਿਆਦਾ ਵਾ ਜੀ।
ਜ਼ਿਆਦਾ ਵਾ, ਬਿਲਕੁਲ।
ਤੇ ਇਹ 16 model first owner petrol car ਆ ਜੀ।
ਓਕੇ।
ਸੀਐਟ ਦੇ ਟਾਇਰ ਵਗੈਰਾ ਵਧੀਆ ਚ। ਬਾਕੀ ਤੁਸੀਂ ਇਹ ਜਿਹੜੀ ਥੋੜੇ ਤੁਹਾਨੂੰ ਗੱਡੀ ਗੰਦੀਆਂ ਦਿਖਦੀਆਂ ਹੋਣੀਆਂ ਨਾ, ਇਹ ਥੋੜੀ ਅੱਜ ਹਲਕੀ ਬਾਰਿਸ਼ ਹੋਣ ਕਰਕੇ ਆ।
ਬਿਲਕੁਲ।
ਵੀ ਉਹ ਥੋੜੇ ਥੋੜੇ ਬਾਰਿਸ਼ ਦੇ ਦਾਗ ਪਏ ਹੋਏ ਆ, ਉੱਦਾਂ ਗੱਡੀਆਂ ਸਾਰੀਆਂ ਸਕ੍ਰੈਚਲੈਸ ਬ੍ਰਾਂਡ ਨਿਊ ਕਾਰ ਕੰਡੀਸ਼ਨ 'ਚ ਕਾਰਾਂ ਨੇ।
ਬਿਲਕੁਲ।
ਹਾਂ, ਤੇ ਇਹ ਵੀ ਲੋਕਲ ਲੁਧਿਆਣਾ ਦਾ ਨੰਬਰ ਆ। ਇਹ ਗੱਡੀ ਤੁਹਾਨੂੰ ਦੇ ਦਾਂਗੇ ਆਪਾਂ 4,80,000 ਰੁਪਏ ਦੀ।
ਲਓ ਵੀ ਮਿੱਤਰੋ, 4,80,000 ਦੇ ਵਿੱਚ ਮਾਡਲ ਕਿੰਨਾ ਸੀਗਾ ਇਹ?
16।
16 ਮਾਡਲ ਹੈ।
VXI, ਹਾਂਜੀ।
ਬਾਕੀ ਮੇਨ ਇਹੀ ਚੀਜ਼ ਆ ਵੀ ਪੈਟਰੋਲ ਵਾਲੀਆਂ ਗੱਡੀਆਂ ਦਾ ਤਾਂ ਕਾਲ ਹੀ ਪਿਆ, ਖਾਸ ਕਰਕੇ ਸੁਜ਼ੂਕੀ ਦੀਆਂ ਗੱਡੀਆਂ ਦਾ।
ਨਹੀਂ, ਵੈਸੇ ਵੀ ਬਹੁਤ ਡਿਮਾਂਡ ਰਹਿੰਦੀ ਹੈ ਇਹਦੀ।
ਡਿਮਾਂਡ ਰਹਿੰਦੀ ਪੈਟਰੋਲ ਵਾਲੀਆਂ ਦੀ।
ਇਹ i20 2012 model ਆ।
okay.
ਇਹ ਤੁਹਾਨੂੰ ਮੈਂ ਫੇਰ ਦੁਬਾਰਾ ਦੱਸ ਦੇਣਾ, ਬਾਰਿਸ਼ ਕਰਕੇ ਥੋੜੇ ਜਿਹੇ ਇਸ ਹਾਲਤ ਜਦੋਂ ਦਿਖਦੀਆਂ ਹੋਣੀਆਂ ਨੇ, ਉਦਾਂ ਗੱਡੀਆਂ ਬਿਲਕੁਲ ਸਕ੍ਰੈਚਲੈਸ ਗੱਡੀਆਂ, ਇੰਜਨ ਗੇਅਰ ਦੀ ਬਿਲਕੁਲ ਓਕੇ ਨੇ।
ਲਓ ਵੀ, ਅੰਦਰੋਂ ਦੀ ਫੇਰਾ ਇੱਕ ਵਾਰੀ ਚੈੱਕ ਕਰ ਲਓ। ਲੁਧਿਆਣੇ ਦੇ ਵਿੱਚ ਅੱਜ ਥੋੜਾ ਬਹੁਤਾ ਮੀਂਹ ਪੈ ਰਿਹਾ ਵਾ, ਹਨੇਰੀ ਨੂਰੀ ਚੱਲਦੀ ਪਈ ਆ, ਤਾਂ ਕਰਕੇ ਥੋੜਾ ਧੂਲ ਮਿੱਟੀ ਆ। ਬਾਕੀ ਆਓਗੇ ਤਾਂ ਪੂਰੀ ਰੈਡੀ ਕਾਰ ਮਿਲੂਗੀ, ਹਨਾ?
ਤੁਹਾਨੂੰ ਬਿਲਕੁਲ ਇਦਾਂ ਆਊਗਾ ਯਾਰ ਨਵੀਂ ਕਾਰ ਲੈ ਕੇ ਚੱਲੇ ਹੋ ਤੁਸੀਂ ਬਸ।
ਬਿਲਕੁਲ। ਬਾਕੀ ਵੀਰੇ ਹੁਣਾਂ ਦੇ ਕੋਲੋਂ ਇੰਜਣ ਗੇਅਰ ਦੀ ਟੈਨਸ਼ਨ ਲੈਣ ਦੀ ਤਾਂ ਲੋੜ ਨਹੀਂ, ਬਾਕੀ ਪੂਰੀ ਸ਼ੋਰਟ ਹੀ ਰਹੂਗੀ ਉਸ ਚੀਜ਼ ਦੀ, ਤੁਸੀਂ ਚਿੰਤਾ ਨਾ ਕਰਿਓ।
ਲੋੜ ਨਹੀਂ ਜੀ, ਹਾਂਜੀ।
ਤੇ ਇਹਦਾ ਰੇਟ?
ਇਹ ਤੁਹਾਨੂੰ ਦੇ ਦਾਂਗੇ ਵੀਰੇ, 2012 ਮਾਡਲ ਆ, PB02 Amritsar ਦਾ ਨੰਬਰ। ਨੰਬਰ ਇਹਦਾ ਵੀ ਬਹੁਤ ਵਧੀਆ ਚ ਗੱਡੀ ਦਾ, 8686।
ਓਕੇ।
ਮਤਲਬ 8686 ਨੰਬਰ ਆ।
ਓਕੇ।
ਤੇ ਇਹ ਗੱਡੀ ਤੁਹਾਨੂੰ ਦੇ ਦਾਂਗੇ ਵੀਰੇ ਆਪਾਂ, ਮਤਲਬ ਦੇਣ ਵਾਲੇ ਰੇਟ ਦੱਸਦਾ, 3 ਲੱਖ ਰੁਪਏ ਰੇਂਜ 'ਚ।
3 ਲੱਖ ਦੇਣ ਵਾਲੇ ਰੇਟ ਆ ਇਹ।
ਦੇਣ ਵਾਲੇ। ਇਹਦੇ 'ਚ ਤੁਹਾਨੂੰ ਇਹ 'ਚ ਵੀ ਉਹੀ ਸਹੂਲਤ ਆ ਵੀ ਲੋਨ ਤੁਹਾਡਾ ਇਹ 'ਚ ਵੀ 2.25 2.5 ਲੱਖ ਰੁਪਏ ਈਜ਼ੀਲੀ ਹੋਣਾ ਵਾ।
ਲਓ ਵੀ, ਠੀਕ ਹੈ ਜੀ। ਲੋਨ ਵਾਲਾ ਸਾਰੀਆਂ ਚੀਜ਼ਾਂ ਦਾ ਹੀ ਵਧੀਆ ਬਿਲਕੁਲ।
ਲੋਨ ਹਰੇਕ ਕਾਰ ਤੇ। ਉਸ ਤੋਂ ਬਾਅਦ ਆ ਜਾਓ 2017 ਮਾਡਲ ਬਰੀਜ਼ਾ।
ਇਹਦੀ ਗ੍ਰਿਲ ਚੇਂਜ ਆ ਨਾ ਇਹਦੀ?
ਹਾਂ, ਇਹ ਜੀਪ ਕੰਪਾਸ ਵਾਲੀ ਇਹਦੇ ਲਾਈ ਹੋਈ ਆ।
ਓਕੇ।
2017 ਮਾਡਲ ਆ। ਗੱਡੀ ਬਹੁਤ ਵਧੀਆ ਕੰਡੀਸ਼ਨ 'ਚ ਆ, ਹਾਲੇ ਥੋੜੀ ਰੈਡੀ ਹੋ ਰਹੀ ਹੈ ਗੱਡੀ। ਹਾਂ, ਬਾਕੀ ਤੁਸੀਂ ਦੇਖ ਹੀ ਰਹੇ ਹੋ, ਕੋਈ ਸਕ੍ਰੈਚ ਨਹੀਂ, ਕੋਈ ਡੈਂਟ ਨਹੀਂ ਕਾਰ ਤੇ।
ਬਿਲਕੁਲ।
VDI variant ਆ ਜੀ।
ਇਹ ਵੀ ਮਿੰਨੀ SUV ਆ ਜਾਂਦੀ ਆ ਨਾ?
ਬਿਲਕੁਲ ਬਿਲਕੁਲ, ਕਾਰ ਹੀ ਬੜੀ ਸ਼ਾਨਦਾਰ ਆ, ਐਵਰੇਜ ਊਵਰੇਜ ਪੱਖੋਂ ਬਹੁਤ ਵਧੀਆ। ਬਾਕੀ ਲਾਈਟ ਟਾਇਰ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ।
ਬਿਲਕੁਲ, ਟਾਇਰ ਵੀ
ਜੇਕੇ ਦੇ ਟਾਇਰ ਬਿਲਕੁਲ ਬ੍ਰਾਂਡ ਨਿਊ, ਪਲਾਟ ਉਹਦੇ ਜੀ ਮੈਕਸ ਦੇ ਲਾਏ ਨੇ। ਫਿਰ ਇਹਦੇ 'ਚ ਇੱਕ ਹੋਰ ਖਾਸੀਅਤ ਸੁਣ ਲਓ, ਇਹਦੇ 'ਚ ਜਿਹੜਾ ਨੰਬਰ ਆ ਨਾ, ਇਹ ਪੁਰਾਣੀ ਸੀਰੀਜ਼ ਦਾ ਨੰਬਰ ਲੱਗਿਆ ਹੋਇਆ ਹੈ, ਪੇਡ ਨੰਬਰ ਆ ਜੀ ਇਹ।
ਓਕੇ।
PB10W, ਕੱਲਾ W, W ਮਤਲਬ ਇਹ 95 96 ਦਾ ਪੇਡ ਨੰਬਰ ਲੱਗਿਆ ਹੋਇਆ ਬੰਦੇ ਗੱਡੀ ਤੇ।
ਲਓ।
0055 ਨੰਬਰ ਆ।
ਬਿਲਕੁਲ ਬਿਲਕੁਲ। ਤੇ ਇਹਦਾ ਰੇਟ?
ਰੇਟ ਦੇ ਦਾਂਗੇ ਤੁਹਾਨੂੰ 6.25 ਲੱਖ ਰੁਪਏ ਦੀ।
6.25 ਲੱਖ।
ਹਾਂਜੀ।
ਬਾਕੀ ਮੌਕੇ ਤੇ।
ਡਿਮਾਂਡ ਇਹਦੀ 6.5 ਲੱਖ ਰੁਪਏ ਡਿਮਾਂਡ ਆ, ਬਾਕੀ 6.25 ਦੀ ਦੇ ਦਾਂਗੇ, ਬਾਕੀ ਕਰ ਲਾਂਗੇ, ਕੋਈ ਚੱਕਰ।
ਬਾਕੀ ਇਹ ਹੈ ਨਾ, ਭਰਾ ਆਪਣੇ ਜੁੜੇ ਦੂਰੋਂ ਦੂਰੋਂ, ਜਦੋਂ ਉਹਨਾਂ ਨੇ ਆਣਾ ਵਾ, ਮਾਣ ਤਾਨ ਤੁਹਾਨੂੰ ਕਰਨਾ ਪੈਣਾ ਵਾ।
ਬਿਲਕੁਲ ਬਿਲਕੁਲ, ਕਰ ਲਾਂਗੇ ਜੀ।
ਠੀਕ ਹੈ। ਬਾਕੀ ਵੀਰੇ ਰੇਟਾਂ ਵਾਲੀ ਟੈਨਸ਼ਨ ਲੈਣ ਦੀ ਲੋੜ ਨਹੀਂ ਤੇ ਭਾਜੀ ਨਾਰਾਜ਼ ਨਹੀਂ ਹੋਣ ਦੇਣਾ।
ਨਾ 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 ਨਾ, ਆਪਣੇ ਕੋਲ ਕੋਈ ਆ ਕੇ ਨਾਰਾਜ਼ ਹੁੰਦਾ ਹੀ ਨਹੀਂ, ਟੈਨਸ਼ਨ ਨਾ ਲਓ।
ਠੀਕ ਹੈ।
ਤੇ ਫਿਰ ਨੈਕਸਟ ਆ ਜਾਂਦੀ ਆਪਣੇ ਤੋਂ।
ਇਹ ਵੀ 2012 ਮਾਡਲ ਡਸਟਰ ਆ। ਇਹ 85 BHP ਵਾਲੀ ਆ, 5 ਗੇਅਰਾਂ ਵਾਲੀ।
ਓਕੇ, 85 BHP।
ਇਹਦੇ ਵਿੱਚ ਵੀ ਛੋਟਾ ਨੰਬਰ ਆ ਗਿਆ ਮੋਗੇ ਦਾ, 0025 ਨੰਬਰ ਆ ਗਿਆ। ਗੱਡੀ ਇੰਜਨ ਗੇਅਰ ਦੀ ਇਹ ਵੀ ਬਹੁਤ ਵਧੀਆ ਵਾ, ਬਿਲਕੁਲ ਮਤਲਬ ਘਰੇ ਰੱਖਣ ਵਾਲੀ ਕਾਰ ਆ। ਇਹ ਗੱਡੀ ਤੁਹਾਨੂੰ ਦੇ ਦਾਂਗੇ ਜੀ ਆਪਾਂ 2,80,000 ਰੁਪਏ ਦੀ।
2,80,000। ਮਾਡਲ ਕਿੰਨਾ ਦੱਸਿਆ ਸੀ?
2012।
2012 ਮਾਡਲ ਆ, 2,80,000।
ਹਾਂ
ਬਾਕੀ ਮੌਕੇ ਤੇ ਆ ਜਿਓ, ਰੇਟਾਂ ਵਾਲੀ ਕੋਈ ਦਿੱਕਤ ਨਹੀਂ ਆ, ਟੈਨਸ਼ਨ ਫਰੀ ਗੱਡੀ ਲੈਣੀ ਆ, ਟੈਨਸ਼ਨ ਨਹੀਂ ਲੈਣੀ।
ਹਾਂ, ਟੈਨਸ਼ਨ ਫਰੀ ਹੋ ਜਾਓ। ਨੈਟ, ਹਾਂ ਬਿਲਕੁਲ ਵੀ। ਉਸ ਤੋਂ ਬਾਅਦ ਇੱਕ ਆ ਗਿਆ ਤੁਹਾਡੇ ਲਈ ਤੋਹਫਾ, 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 ਤੋਹਫਾ।
ਤੋਹਫਾ। ਆਹ ਲਓ ਵੀ।
ਇਹ ਆ ਗਿਆ 2018 ਮਾਡਲ ਆਲਟੋ, 50,000 ਦੇ ਕਰੀਬ ਚੱਲੀ ਆ, PB 13 Sangrur ਦਾ ਨੰਬਰ ਆ।
ਓਕੇ।
ਠੀਕ ਆ ਜੀ, ਇਹਦੇ ਵਿੱਚ ਵੀ ਬਿਲਕੁਲ ਬ੍ਰੈਂਡ ਨਿਊ ਟਾਇਰ ਵਗੈਰਾ ਲੱਗੇ ਹੋਏ ਨੇ ਅਪੋਲੋ ਕੰਪਨੀ ਦੇ।
ਓਕੇ।
ਠੀਕ ਆ, ਇੰਜਨ ਗੇਅਰ ਦੀ ਬਿਲਕੁਲ ਨਵੀਂ ਕਾਰ ਆ ਜੀ, ਸੀਟ ਕਵਰ ਵਗੈਰਾ ਵਧੀਆ ਲੱਗੇ ਹੋਏ ਨੇ ਕਾਰ ਦੇ ਵਿੱਚ।
ਹਾਂ।
ਇਸ ਗੱਡੀ ਦੀ ਇੱਕ ਖਾਸੀਅਤ ਸੁਣ ਲਓ, ਜਿੰਨੇ ਦੀ ਕਾਰ ਦਊਂਗਾ ਮੌਕੇ ਤੇ ਇਹ ਵੀ 10 ਜਾਂ 20,000 ਰੁਪਏ ਤੁਹਾਨੂੰ ਡਾਊਨ ਪੇਮੈਂਟ ਦੇਣੀ ਪੈਣੀ ਆ, ਸਾਰੇ ਲੋਨ ਕਰਾ ਦੂੰਗਾ, ਸਾਰੇ ਲੋਨ ਕਰਾ ਦੂੰਗਾ।
ਹਾਂ। ਸਾਰਾ ਹੀ ਲੋਨ।
18 ਮਾਡਲ ਆ ਜੀ, ਜਿਹਦੇ ਇਹ ਗੱਡੀ ਉਹਦੇ ਲਈ ਆ ਮੇਰੇ ਭਰਾ ਲਈ ਜਿਹੜਾ ਕਹਿੰਦਾ ਯਾਰ ਮੇਰੇ ਕੋਲ ਡਾਊਨ ਪੇਮੈਂਟ ਹੈ ਨਹੀਂ ਜਾਂ ਬਹੁਤ ਘੱਟ ਆ, ਇਹ ਉਹਨਾਂ ਲਈ ਕਾਰ ਆ।
ਹਾਂ। ਓਕੇ।
ਹਾਂ, ਇਹ ਗੱਡੀ ਦੇ ਉੱਤੇ ਆਪਾਂ ਲੋਨ ਸਾਰੇ ਹੀ ਕਰਾ ਦਾਂਗੇ। 2018 ਮਾਡਲ ਆ, ਨਾਨ ਐਕਸੀਡੈਂਟਲ ਸਕ੍ਰੈਚਲੈਸ ਕਾਰ ਆ, ਵਧੀਆ ਗੱਡੀ ਘਰੇ ਦੇਣ ਵਾਲੀ।
ਹਾਂ।
ਹਾਂ, ਰੇਟ ਤੁਹਾਨੂੰ ਦੇ ਦਾਂਗੇ ਇਹਦਾ 2,75,000 ਰੁਪਇਆ,
ਰੇਟ 2,75,000। ਬਾਕੀ
2.5 ਲੱਖ ਤੋਂ ਪਲੱਸ ਹੀ ਲੋਨ ਕਰਾਵਾਂਗੇ ਆਪਾਂ, ਟੈਨਸ਼ਨ ਨਾ ਲਓ।
10-15 ਹਜ਼ਾਰ ਜਿਹਦਾ ਸਿਬਲ ਵਧੀਆ ਵਾ, ਜਿਹੜੇ ਭਰਾ ਦਾ ਸਿਬਲ ਵਧੀਆ ਵਾ, 10 ਤੋਂ 15 ਹਜ਼ਾਰ ਹੀ ਸਿਰਫ ਲੈ ਕੇ ਆਣਾ ਵਾ, 100% ਲੋਨ ਵਾਲੀ ਗੱਡੀ ਹੈ।
ਹਾਂ ਬਸ, ਹਾਂਜੀ ਬਸ, ਹਾਂ ਇਹ ਕਹਿ ਸਕਦੇ ਆਪਾਂ ਇਹਨੂੰ।
ਬਿਲਕੁਲ। ਫਿਰ ਨੈਕਸਟ ਆਂਦੀ ਅਲਟੋਆਂ ਬਹੁਤ ਖੜੀਆਂ ਅੱਜ, ਆਲਟੋ ਆ ਗਈ ਇੱਕ ਹੋਰ।
ਹਾਂ, ਇਹ ਹੈਗੀ ਆਲਟੋ K10 2011 model, ਰਜਿਸਟ੍ਰੇਸ਼ਨ 12 ਦੀ ਹੈ।
ਹਾਂ।
ਇਹ ਗੋਲਡਨ ਕਲਰ ਦੇ ਵਿੱਚ, ਅੰਦਰੋਂ ਥੋੜੀ ਇੰਟੀਰੀਅਰ ਦਿਖਾ ਨਹੀਂ ਸਕਣਾ, ਪਰ ਅੰਦਰੋਂ ਬਿਲਕੁਲ ਹੀ ਬ੍ਰੈਂਡ ਨਿਊ ਇੰਟੀਰੀਅਰ ਆ। ਸੀਟ ਕਵਰ ਵਗੈਰਾ ਬਹੁਤ ਵਧੀਆ ਚ ਲੱਗੇ ਆ, LXI variant ਆ। ਇਹ ਗੱਡੀ ਤੁਹਾਨੂੰ ਦੇ ਦਾਂਗੇ ਵੀਰੇ 1,90,000 ਰੁਪਏ ਦੀ।
1,90,000।
ਹਾਂ, 2011, ਰਜਿਸਟ੍ਰੇਸ਼ਨ 12 ਦੀ ਹੈ।
ਮਾਡਲ ਕਿੰਨਾ ਦੱਸਿਆ ਸੀ? ਲਓ ਵੀ 1,90,000 ਆ, ਬਾਕੀ ਮਾਨਤਾਨ ਕਰ ਲਿਓ, ਠੀਕ ਆ ਨਾ?
ਬਿਲਕੁਲ ਕਰਾਂਗੇ। ਤੇ ਇਹਦੇ ਤੇ ਵੀ ਇਦਾਂ ਹੀ ਆ, 1.25 ਤੋਂ 1.5 ਦਾ ਲੋਨ ਕਰਾਵਾਂਗੇ। ਤੁਸੀਂ ਜਿੰਨੀਆਂ ਕਾਰਾਂ ਦੇਖੀਆਂ, ਬਸ ਤੁਹਾਡਾ ਸਿਬਲ ਵਧੀਆ ਚਾਹੀਦਾ, ਪ੍ਰੋਫਾਈਲ ਵਧੀਆ ਚਾਹੀਦਾ, ਤੁਹਾਨੂੰ 40 50 40 50 ਹਜ਼ਾਰ ਦੇ ਵਿੱਚ ਵਿੱਚ ਹੀ ਆਪਾਂ ਰੱਖਾਂਗੇ, ਟੈਨਸ਼ਨ ਨਾ ਲਓ ਬਸ।
ਜੇਬ 'ਚ 40-50 ਹੀ ਲੈਣਾ ਵਾ, ਬਾਕੀ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਸਟੇਟਮੈਂਟ ਲੈ ਆਇਓ ਹਨਾ ਨਾਲ।
ਹਾਂ ਉਹ ਹਾਂਜੀ ਹਾਂਜੀ,
ਬਿਲਕੁਲ। ਫਿਰ ਨੈਕਸਟ ਆਂਦੀ ਸੈਡਾਨ ਦੇ ਵਿੱਚ, ਇਹ ਕਿਹੜੀ ਗੱਡੀ ਹੈ?
ਇਹ ਹੈਗੀ ਆ ਵੋਕਸਵੈਗਨ ਜੈਟਾ।
ਵੋਕਸਵੈਗਨ ਜੈਟਾ।
ਹਾਂ
ਓਕੇ, ਲਓ ਵੀ ਮਿੱਤਰੋ ਜੈਟਾ ਆ ਗਈ। ਜੈਟਾ ਸਾਡੇ ਚੈਨਲ ਤੇ ਪਹਿਲੀ ਵਾਰੀ ਆਈ ਹੈ ਇਹ।
ਹਾਂ, ਇਹ ਜੈਟਾ ਜੀ, ਇਹ ਹਾਈ ਲਾਈਨ ਵੇਰੀਐਂਟ ਆ।
ਠੀਕ ਹੈ, ਠੀਕ ਹੈ।
ਹਾਈ ਲਾਈਨ ਦੇ ਵਿੱਚ ਕੀ ਆ ਜਾਂਦਾ ਵੀ ਇਹ ਟੌਪ ਐਂਡ ਵੇਰੀਐਂਟ ਆ, ਇਹ ਜੋ ਵੀ ਆ ਸਾਰਾ ਕੰਪਨੀ ਫਿਟਡ ਹੀ ਆ।
ਇਹ ਲਗਜ਼ਰੀ ਗੱਡੀ ਹੈ ਨਾ ਇਹ।
ਹਾਂ, ਇਹ ਲਗਜ਼ਰੀ ਕਹਿ ਸਕਦੇ ਆਪਾਂ ਇਹਨੂੰ। 8 ਏਅਰ ਬੈਗ ਆ ਜਾਂਦੇ ਆ ਇਹ 'ਚ।
8 ਏਅਰ ਬੈਗ।
ਹਾਂ, 8 ਏਅਰ ਬੈਗ ਹੁੰਦੇ ਆ, ਟੱਚ ਸਕਰੀਨ ਸਿਸਟਮ ਵਗੈਰਾ ਜੋ ਵੀ, ਕਲਾਈਮੇਟ ਕੰਟਰੋਲ, ਸਟੀਅਰਿੰਗ ਕੰਟਰੋਲ ਸਾਰਾ ਕੰਪਨੀ ਫਿਟਡ ਆ। ਬਾਕੀ ਟਾਇਰ ਲਾਏ ਇਹ 'ਚ ਬਹੁਤ ਵਧੀਆ ਲੱਗੇ ਹੋਏ ਆ, ਵਾਈਟ ਕਲਰ, ਲੋਕਲ ਲੁਧਿਆਣੇ ਦੀ ਫਸਟ ਓਨਰ ਕਾਰ ਆ।
ਲਓ ਵੀ ਮਿੱਤਰੋ,
ਆਹ ਦੇਖੋ ਇਹਦੀ ਖਾਸੀਅਤ, ਤੁਸੀਂ ਟਾਕੀ ਖੋਲੀ, ਨੀਚੇ ਲਾਈਟ ਚੱਲ ਪਈ।
ਫਸਟ ਓਨਰ ਆ। ਮੈਂ ਉਹੀ ਕਿਹਾ ਨਾ, ਮੈਂ ਕਿਹਾ ਵੀ ਸਿਸਟਮ ਇਹਦਾ ਲਗਜ਼ਰੀ ਆ ਸਾਰਾ।
ਵੀ ਇਹ ਫੀਚਰਸ ਫੂਚਰਸ ਬਹੁਤ ਨੇ ਗੱਡੀ ਦੇ ਵਿੱਚ ਇਹਦੇ 'ਚ। ਹਾਂ, ਲੋਕਲ ਲੁਧਿਆਣੇ ਦੀ ਗੱਡੀ ਹੈ ਜੀ। ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 2.25 ਲੱਖ ਰੁਪਏ ਰੇਂਜ।
2,25,000।
ਹਾਂ, 2,25,000। ਬਾਕੀ ਤੁਸੀਂ ਆਓਗੇ ਤਾਂ ਤੁਹਾਡਾ ਆਇਆਂ ਦਾ ਮਾਣ ਤਾਣ ਵੀ ਕਰ ਲਾਂਗੇ, ਪਰ ਇਹਦੇ ਤੇ ਲੋਨ ਨਹੀਂ ਹੋਣਾ, ਲੈਣੀ ਕੈਸ਼ ਹੀ ਪੈਣੀ ਆ।
ਲਓ ਵੀ, ਹਾਂ, ਇਹ ਕੈਸ਼ ਹੀ ਲੈਣੀ ਪੈਣੀ, ਮਾਡਲ ਕਿਉਂਕਿ ਥੋੜਾ ਜਿਹਾ ਨੀਵਾਂ ਵਾ, 10 ਮਾਡਲ ਆ ਨਾ।
ਹਾਂ, 10 ਮਾਡਲ ਆ। ਹਾਂਜੀ,
ਬਾਕੀ ਇਹ ਕੈਸ਼ ਮਿਲੂਗੀ, ਰੇਟ ਜਿੰਨਾ ਦੱਸਿਆ ਵਾ ਮਾਣ ਤਾਣ ਉਹਦੇ ਚੋਂ ਕਰ ਦੇਣਗੇ ਵੀਰੇ ਹੁਣੀ।
ਉਹਦੇ 'ਚ ਵੀ ਹੋ ਬਿਲਕੁਲ ਹੋਊਗਾ।
ਬਾਕੀ ਬਾਈ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਵੀਡੀਓ ਦੇ ਐਂਡ 'ਚ ਤੋਹਫੇ ਦੇਣੇ ਆਪਾਂ, ਵੀਰਾ ਕਹਿੰਦਾ ਵੀ ਐਂਡ ਦੇ ਵਿੱਚ ਨਹੀਂ, ਆਪਾਂ ਸਾਰੇ ਤੋਹਫੇ ਹੀ ਦੇਣੇ ਆ।
ਤੋਹਫੇ ਹੀ ਦੇਣੇ ਆ ਜੀ ਆਪਾਂ ਬਿਲਕੁਲ।
ਤੇ ਤਿੰਨ ਚਾਰ ਤੋਹਫੇ ਆ, ਤੇ ਉਹਨਾਂ ਤੋਹਫਿਆਂ ਦੇ ਵਿੱਚੋਂ ਇੱਕ ਹੋਰ ਆ ਚੁੱਕਾ ਆਪਣੇ ਤੋਂ, ਫੋਰਡ ਦੀ ਫੀਗੋ।
12 ਮਾਡਲ ਆ, ਰਜਿਸਟ੍ਰੇਸ਼ਨ 13 ਦੀ ਆ, ਸੈਕਿੰਡ ਓਨਰ ਕਾਰ ਆ, ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ, ਇੰਜਨ ਗੇਅਰ ਏਸੀ ਬਹੁਤ ਓਕੇ ਆ ਜੀ, ਸੀਟ ਕਵਰ ਵਗੈਰਾ ਵਧੀਆ ਲੱਗੇ ਹੋਏ ਆ।
ਓਕੇ, ਹਾਂ ਠੀਕ ਹੈ, ਹਾਂ
ਇਹ ਗੱਡੀ ਨੂੰ ਤੁਸੀਂ ਅੱਜ ਇਦਾਂ ਦੇਖ ਰਹੇ ਹੋ, ਕੋਈ ਚੱਕਰ ਜਦੋਂ ਤੁਹਾਨੂੰ ਦਵਾਂਗੇ, ਇਹ ਹੱਲੇ ਆ ਕੇ ਖੜੀ ਆ, ਤੁਹਾਨੂੰ ਬਿਲਕੁਲ ਇਹ ਡਰਾਈ ਕਲੀਨ ਕੰਪਾਊਂਡ ਵਗੈਰਾ ਸਾਰਾ ਓਕੇ ਕਰਕੇ ਮਿਲੂਗੀ।
ਨਵੀਂ ਕਰਕੇ ਦਵਾਂਗੇ। ਓਕੇ, ਬਾਕੀ ਤੁਸੀਂ ਇਹ ਚਿੰਤਾ ਨਹੀਂ ਕਰਨੀ ਵੀ ਗੱਡੀ ਦੀ ਕੰਡੀਸ਼ਨ ਹਲੇ, ਕਿਉਂਕਿ ਤੁਹਾਨੂੰ ਦੱਸਿਆ ਨਾ ਵੀ ਹਨੇਰੀ ਨੂਰੀ ਚੱਲਦੀ ਪਈ ਆ, ਮਿੱਟੀ ਘੱਟਾ ਥੋੜਾ ਜੰਮਿਆ ਹੋਇਆ।
ਹਾਂ, ਇਹ
ਬਾਕੀ ਇਹ ਪੂਰੀ ਨਵੀਂ ਕੰਡੀਸ਼ਨ ਕਰਕੇ ਦਵਾਂਗੇ।
ਬਿਲਕੁਲ ਓਕੇ ਮਿਲੂਗੀ ਤੁਹਾਨੂੰ ਕਾਰ ਦੀ ਕੰਡੀਸ਼ਨ।
ਭਾਈ ਰੇਟ ਦੱਸ ਦਿਓ।
ਰੇਟ ਡਿਮਾਂਡ ਇਹਦੀ 1,65,000 ਰੁਪਇਆ ਦਾ ਦੇ ਦਾਂਗੇ ਤੁਹਾਨੂੰ 1.5 ਲੱਖ ਰੁਪਏ ਦੀ। ਬਾਕੀ ਜੇ ਮਾੜਾ ਮੋਟਾ ਕੋਈ ਮਾੜਾ ਮੋਟਾ ਤੁਹਾਡਾ ਆਇਆਂ ਦਾ ਮਾਣ ਕਰ ਲਾਂਗੇ, ਜ਼ਿਆਦਾ ਫਰਕ ਨਹੀਂ ਨਿਕਲਣਾ।
ਲਓ ਵੀ ਮਿੱਤਰੋ, ਸਿਰਫ 1,50,000, ਬਾਕੀ ਉਹਦੇ ਚੋਂ ਵੀ ਮਾਣ ਤਾਣ ਤੁਹਾਡਾ ਕਰ ਦੇਣਗੇ ਵੀਰੇ ਹੁਣ। ਕਰ ਦਿਓ ਭਾਜੀ, ਕਰ ਦਿਓ, ਚੰਗਾ ਕਰ ਦਿਓ।
ਬਿਲਕੁਲ ਹੋਊਗਾ ਜੀ, ਬਿਲਕੁਲ ਟੈਨਸ਼ਨ ਨਾ ਲਓ।
ਨੈਕਸਟ ਆਪਾਂ ਲੈ ਆਏ ਆ ਤੁਹਾਡੇ ਲਈ ਲਾਲ ਰੰਗ ਦੀ ਬਰੇਜ਼ਾ ਇੱਕ ਹੋਰ, ਇਹਦੀ ਕੀ ਡਿਟੇਲ ਆ?
ਇਹ 2016 ਮਾਡਲ ਆ ਵੀਰੇ। ਅਲਾਈ ਟਾਇਰ ਤੁਸੀਂ ਚੈੱਕ ਕਰ ਰਹੇ ਹੋ, ਮੇਰੇ ਹਿਸਾਬ ਨਾਲ 60-65 ਦੇ ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ ਹੈ। ਗੱਡੀ ਬਹੁਤ ਵਧੀਆ ਕੰਡੀਸ਼ਨ 'ਚ ਆ। ਆ ਲਓ, ਅੰਦਰੋਂ ਸੀਟ ਕਵਰ, ਮੈਟ ਮੂਟ, ਇਹ ਉਹ ਸਭ ਕੁਝ, ਮਤਲਬ ਟੱਚ ਸਕਰੀਨ ਸਿਸਟਮ ਸਭ ਲੱਗਿਆ ਹੋਇਆ ਵਾ।
ਲਓ ਠੀਕ ਆ,
ਇਹ ਵੀ ਕਾਰ ਬਿਲਕੁਲ ਓਕੇ ਆ, ਘਰੇ ਦੇਣ ਵਾਲੀ ਗੱਡੀ ਆ ਜੀ।
ਹਾਂ
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 6 ਲੱਖ ਰੁਪਏ ਦੀ।
6 ਲੱਖ ਰੁਪਏ ਦੀ।
ਹਾਂ, ਬਾਕੀ ਇਹਦੇ 'ਚ ਵੀ ਮਾਣ ਤਾਣ ਆ, ਇਹਦੇ ਤੇ 4.5-5 ਲੱਖ ਰੁਪਏ ਦਾ ਈਜ਼ੀਲੀ ਲੋਨ ਕਰਾ ਦਾਂਗੇ, ਲੱਖ ਰੁਪਏ ਦੇ ਕੇ ਤੁਹਾਨੂੰ ਇਹ ਕਾਰ ਮਿਲਣ ਵਾਲੀ ਆ।
ਅੱਛਾ ਲਓ ਵੀ, ਲੱਖ ਰੁਪਇਆ ਤੁਸੀਂ ਸਿਰਫ ਇਹਦੇ ਲਈ ਵੀ ਲੈ ਕੇ ਆਣਾ ਤੇ ਇਹ ਵੀ ਤੁਹਾਨੂੰ ਗੱਡੀ ਮਿਲ ਜਾਣੀ। ਤੇ ਵੀਰੇ ਮੈਂ ਇੱਕ ਹੋਰ ਚੀਜ਼ ਪੁੱਛਣੀ ਸੀ, ਜਿੱਦਾਂ ਜਿੰਨੀਆਂ ਆਪਾਂ ਅੱਜ ਗੱਡੀਆਂ ਕਵਰ ਕੀਤੀਆਂ, ਕਾਗਜ਼ ਪੱਤਰ ਓਕੇ ਆ ਸਾਰਿਆਂ ਦੇ?
ਬਿਨਾਂ ਕਾਗਜ਼ਾਂ ਤੋਂ, ਜਿਹੜੇ ਕਾਗਜ਼ ਘੱਟ ਹੋਣਗੇ ਆਪਾਂ ਉਹ ਕਾਰ ਹੀ ਨਹੀਂ ਲੈਂਦੇ ਜੀ।
ਕਰ ਲੈਂਦੇ ਹੀ ਨਹੀਂ ਹਨਾ।
ਹਾਂ,
ਠੀਕ ਹੈ। ਤੇ ਬਾਕੀ ਇੱਕ ਨੌਲੇਜ ਪਰਪਸ ਲਈ ਇੰਨਾ ਕੁ ਦੱਸ ਦਿਓ ਵੀਰਾਂ ਨੂੰ ਵੀ ਜੇ ਆਰਸੀ ਟ੍ਰਾਂਸਫਰ ਕਰਾਣੀ ਹੋਵੇ ਕਿੰਨਾ ਕੁ ਖਰਚਾ ਆ ਜਾਊਗਾ?
ਅਗਰ ਤਾਂ ਤੁਸੀਂ ਬੈਂਕ ਲੋਨ ਕਰਾਉਂਦੇ ਹੋ ਉਹ ਤਾਂ ਫਿਰ ਵਿੱਚ ਹੀ ਹੁੰਦਾ ਵਾ। ਅਗਰ ਤੁਸੀਂ ਮੰਨ ਲਓ ਕੈਸ਼ ਬਾਏ ਕਰਦੇ ਹੋ ਤਾਂ 5000 5500 ਰੁਪਏ ਦੇ ਕਰੀਬ ਹੁੰਦਾ ਵਾ। ਉਹ ਤੁਸੀਂ ਟੈਨਸ਼ਨ ਨਾ ਲਓ, ਜਦੋਂ ਆਪਾਂ ਗੱਡੀ ਲਵਾਂਗੇ ਉਦੋਂ ਦੀਆਂ ਗੱਲਾਂ ਨੇ, ਉਹ ਉਦੋਂ ਦੇਖਾਂਗੇ, ਕੀ ਪਤਾ ਅਸੀਂ ਤੁਹਾਨੂੰ ਆਪ ਹੀ ਕਰਾ ਦਈਏ, ਫ੍ਰੀ 'ਚ ਹੀ ਕਰਾ ਦਈਏ।
ਉਦੋਂ ਦੀਆਂ ਗੱਲਾਂ। ਲਓ ਵੀ, ਮਤਲਬ ਕਿ ਬਸ ਆ ਜਿਓ, ਪਹੁੰਚ ਜਿਓ ਇੱਥੇ।
ਹਾਂ, ਉਹ ਬਾਅਦ ਦੀ ਗੱਲ ਆ ਜੀ।
ਡਿਸਕ੍ਰਿਪਸ਼ਨ 'ਚ, ਹਾਂ ਡਿਸਕ੍ਰਿਪਸ਼ਨ 'ਚ ਮੈਂ ਲੋਕੇਸ਼ਨ ਦਾ ਲਿੰਕ ਪਾਤਾ ਵਾ। ਇਹ ਆ ਗਈ ਬਲੀਨੋ।
ਇਹਦੀ ਕੀ ਡਿਟੇਲ ਆ?
ਬਲੈਨੋ ਆ ਗਈ 2016 ਮਾਡਲ, ਰਜਿਸਟ੍ਰੇਸ਼ਨ 17 ਦੀ।
ਓਕੇ।
ਦੇਖੋ, ਆਪਾਂ ਅਨਲੌਕ ਕੀਤੀ, ਨਾਲ ਹੀ ਚੱਲ ਪਿਆ ਨਾ HID ਲਾਈਟਾਂ। ਆ ਜਾਓ। ਇਹ ਜੈਟਾ ਵੇਰੀਐਂਟ ਆ। ਜੈਟਾ ਦੇ ਵਿੱਚ ਕੀ ਆ ਜਾਂਦਾ? ਆਹ ਦੇਖੋ ਸ਼ੀਸ਼ੇ ਤੁਸੀਂ ਹੁਣ ਗ੍ਰੀਨ ਕਲਰ ਦੇ ਆ, ਟੈਂਟਡ ਸ਼ੀਸ਼ੇ ਨੇ ਇਹਦੇ। ਇਹਦੇ ਵਿੱਚ ਕੀ ਆ ਜਾਂਦਾ? ਪੁਸ਼ ਬਟਨ ਸਟਾਰਟ ਆ ਗਿਆ, ਡਿਜੀਟਲ ਮੀਟਰ ਆ ਗਿਆ, ਕਲਾਈਮੇਟ ਕੰਟਰੋਲ AC ਆ ਗਿਆ, ਸਟੀਅਰਿੰਗ ਕੰਟਰੋਲਸ ਆ ਗਏ, ਮਿਊਜ਼ਿਕ ਸਿਸਟਮ ਆ ਗਿਆ, ਟ੍ਰੈਂਡਿੰਗ ਲਾਈਟਰ ਆ ਜਿਹੜੇ ਅੱਜ ਕੱਲ ਮੁੰਡੇ ਖੁੰਡੇ ਪਸੰਦ ਕਰਦੇ ਆ।
ਅੱਜ ਕੱਲ ਇਹੀ ਚੱਲਦਾ।
ਹਾਂ, ਜਿੱਦਾਂ ਦੇ ਪਸੰਦ ਹੁੰਦੇ ਆ ਉਹੀ ਆ। ਪੁਸ਼ ਬਟਨ ਸਟਾਰਟ ਆ ਜਾਂਦੀ ਆ।
ਤੇ ਜਿਹੜੇ ਮੇਰੇ ਸ਼ੌਂਕੀ ਭਰਾ ਨੇ ਬਲੀਨੋ ਦੀ ਸੋਚੀ ਹੋਈ ਜਾਂ ਸੁਜ਼ੂਕੀ ਦੀ ਸਵਿਫਟ ਲੈਣ ਦੀ ਸੋਚੀ ਨਾ ਡੀਆਰ, ਉਹਨੂੰ ਆਹ ਗੱਡੀ ਦੇ ਦਿਓ।
ਬਿਲਕੁਲ ਦਵਾਂਗੇ।
ਤੇ ਰੇਟ ਸੋਹਣਾ ਜਿਹਾ ਦੇ ਦਿਓ ਹੁਣ।
ਰੇਟ ਦੇ ਦਾਂਗੇ ਤੁਹਾਨੂੰ ਇਹ 5,30,000 ਰੁਪਏ ਦੀ।
5,30,000 ਦੇ ਵਿੱਚ ਬਾਕੀ
ਲੋਨ ਇਹ ਤੇ ਕਰਾਵਾਂਗੇ ਆਪਾਂ 4.5 ਲੱਖ ਰੁਪਏ ਕਰੀਬ।
4.5 ਲੱਖ ਦਾ ਇੱਥੇ
ਮਤਲਬ 80,000 ਰੁਪਏ ਦੇ ਤੁਸੀਂ ਲੱਖ ਰੱਖ ਕੇ ਚੱਲੋ, 70 80,000 ਚ ਸਾਰ ਦੇਣਾ ਆਪਾਂ ਤੁਹਾਡਾ।
ਚਿੱਟੇ ਰੰਗ ਦੀ। ਮਾਡਲ ਕਿੰਨਾ ਇਹ?
ਇਹ 2013 ਮਾਡਲ।
2013 ਮਾਡਲ।
ਹਾਂਜੀ।
ਠੀਕ ਆ, ਤੇ ਹੋਰ?
2013 ਮਾਡਲ ਆ, ਐਮ ਹੌਕ ਆ।
ਓਕੇ।
ਠੀਕ ਹੈ ਜੀ, ਤੇ VLX variant ਆ। ਅੰਦਰੋਂ ਤੁਸੀਂ ਇੰਟੀਰੀਅਰ ਦੇਖੋ, ਇੰਜਨ ਗੇਅਰ ਦੀ ਬਿਲਕੁਲ ਨਵੀਂ ਕਾਰ ਆ। ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 4.5 ਲੱਖ ਰੁਪਏ ਦੀ।
4,50,000 ਦੇ ਵਿੱਚ ਤੁਹਾਨੂੰ ਸਕੋਰਪੀਓ ਵੀ ਮਿਲ ਜੂਗੀ।
ਅਗਰ ਤੁਹਾਨੂੰ ਬਜਟ ਘੱਟ ਆ ਤੇ ਸਕਾਰਪੀਓ ਹੀ ਚਾਹੀਦੀ ਆ ਤਾਂ ਆਪਣੇ ਕੋਲ ਇੱਕ 10 ਮਾਡਲ, ਰਜਿਸਟ੍ਰੇਸ਼ਨ 11 ਦੀ, ਉਹ ਵੀ ਖੜੀ ਆ, ਉਹ 3.5 ਲੱਖ ਰੁਪਏ ਰੇਂਜ ਆ। ਉਹ ਵੀ ਸਮਝ ਲਓ ਜੋ ਤੁਸੀਂ ਕੰਡੀਸ਼ਨ ਦੇਖ ਰਹੇ ਹੋ, ਇਹੀ ਕੰਡੀਸ਼ਨ ਆ। ਉਹ 'ਚ ਅਲਾਏ ਥੋੜੇ ਜਿਹੇ ਐਕਸਟਰਾ ਲੱਗੇ ਹੋਏ ਨੇ ਡੀਪ ਵਾਲੇ।
ਓਕੇ।
ਹਾਂ, ਉਹ ਵੀ ਆਪਣੇ ਕੋਲ ਹਾਜ਼ਰ ਆ।
ਠੀਕ ਆ, ਬਾਕੀ ਇਹਦਾ ਮਾਡਲ ਤੁਹਾਨੂੰ ਦੱਸਤਾ, ਡਿਟੇਲ ਦੱਸਤੀ ਆ।
ਇਸ ਤੋਂ ਇਲਾਵਾ ਮਤਲਬ ਕਰੀਬ ਕਰੀਬ 15 16 ਕਾਰਾਂ ਦਾ ਸਟਾਕ ਆਪਣੇ ਕੋਲੇ ਹੋਰ ਅਵੇਲੇਬਲ ਆ, ਜਿਹੜਾ ਕਿ ਤੁਹਾਨੂੰ ਮੈਂ ਦਿਖਾ ਨਹੀਂ ਸਕਿਆ। ਉਹ ਵੀ ਜਲਦੀ ਦਿਖਾਵਾਂਗੇ। ਉਹ ਇੱਕ ਸਰਪ੍ਰਾਈਜ਼ ਵੀ ਆ, ਤੁਹਾਨੂੰ ਜਲਦੀ ਦੱਸਾਂਗੇ ਵੀ ਆਪਾਂ ਇੱਕ ਹੋਰ ਆਪਣੇ ਬ੍ਰਾਂਚ 2 ਖੋਲ ਰਹੇ ਆ, ਉਹਦੇ ਵਿੱਚ, ਹਾਂ, ਉਹਦੇ ਵਿੱਚ ਫਿਰ ਸਾਰਾ ਦੂਜਾ ਜਿਹੜਾ ਬਾਕੀ ਸਟਾਕ ਆ ਉਧਰ ਲੈ ਕੇ ਜਾਇਆ ਕਰਾਂਗੇ। ਕਾਰਨ ਕੀ ਹੈ, ਇੱਥੇ ਸਾਨੂੰ ਸਾਰਾ ਸਟਾਕ ਕੰਪਲੀਟ ਨਹੀਂ ਹੁੰਦਾ ਪਿਆ। ਜਿਵੇਂ ਇੱਕ ਸਕਾਰਪੀਓ ਇਹ ਹੈ, ਇੱਕ ਹੋਰ ਖੜੀ ਆ ਆਪਣੇ ਕੋਲੇ, ਇੱਕ ਬਰੀਜ਼ਾ ਖੜੀ ਆ, ਅਲਟੋਆਂ ਹਲੇ ਤਿੰਨ ਹੋਰ ਖੜੀਆਂ, i20 ਤਿੰਨ ਹੋਰ ਖੜੀਆਂ ਜਿੰਨੀਆਂ ਦੇਖੀਆਂ। ਉਸ ਤੋਂ ਇਲਾਵਾ ਦੋ ਸਵਿਫਟਾਂ ਖੜੀਆਂ ਨੇ, ਡਿਜ਼ਾਇਰਾਂ ਖੜੀਆਂ ਨੇ, ਇਟੀਓਸ ਖੜੀ ਆ ਬਹੁਤ ਨਵੀਂ, 2013 ਮਾਡਲ ਆ, ਉਹ 'ਚ ਰਜਿਸਟ੍ਰੇਸ਼ਨ ਉਹਦੀ 16 ਦੀ ਹੋਈ ਹੋਈ ਆ। ਅਗਰ ਕੋਈ ਬੰਦਾ ਲੈਣਾ ਚਾਹੁੰਦਾ ਮੇਰਾ ਭਰਾ, ਜਿਵੇਂ ਜਿਹਨੇ ਦਿੱਲੀ ਦੁੱਲੀ ਨੂੰ ਜਾਣਾ, 16 ਮਾਡਲ, ਰਜਿਸਟ੍ਰੇਸ਼ਨ ਹੋਈ ਹੋਈ ਆ, 26 31 ਤੱਕ ਪਾਸ ਆ ਉਹ ਗੱਡੀ। ਪਰ ਮੈਂ ਰੇਟ 2013 ਵਾਲੇ 'ਚ ਦਊਂਗਾ ਤੁਹਾਨੂੰ, ਕਾਰ ਦੇ ਦੂੰਗਾ ਮੈਂ 3.5 ਲੱਖ ਰੁਪਏ ਦੀ।
3,50,000 ਦੇ ਵਿੱਚ।
ਇਟੀਓਸ ਨਵੀਂ ਕਾਰ ਬਿਲਕੁਲ ਹੀ, ਤੁਸੀਂ ਆਓਗੇ ਕਾਰ ਲੈ ਕੇ ਜਾਓਗੇ, ਗਾਰੰਟੀ ਆ, VD variant, top model.
ਆ ਲਓ ਵੀ।
ਹਾਂ, ਮਤਲਬ ਮੈਂ ਤੁਹਾਨੂੰ ਦੱਸ ਰਿਹਾ ਵੀ ਇਸ ਤੋਂ ਇਲਾਵਾ ਜਿੰਨੀਆਂ ਕਾਰਾਂ ਤੁਸੀਂ ਦੇਖ ਰਹੇ ਹੋ, ਇਹ ਤੋਂ ਇਲਾਵਾ 14 15 ਕਾਰਾਂ ਦਾ ਸਟਾਕ ਹੋਰ ਖੜਾ ਵਾ, ਉਹ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਨਹੀਂ ਪਾ ਰਿਹਾ ਕਿਉਂਕਿ ਇੱਥੇ ਕਾਰਾਂ ਮੇਰੇ ਕੋਲ ਕੰਪਲੀਟ ਨਹੀਂ ਹੋ ਰਹੀਆਂ। ਹਾਂਜੀ।
ਬਾਕੀ ਠੀਕ ਹੈ, ਤੁਹਾਨੂੰ ਵੀਰੇ ਨੇ ਡਿਟੇਲ ਦੱਸਤੀ ਆ। ਕਿਸੇ ਵੀ ਤਰੀਕੇ ਦੀ ਕੋਈ ਗੱਡੀ ਦੀ ਡਿਮਾਂਡ ਆ, ਇੱਕ ਵਾਰੀ ਕਾਲ ਜ਼ਰੂਰ ਕਰਨਾ।
ਹਾਂ, ਇਹ ਹੈ ਵੀ ਅਗਰ ਤੁਹਾਡੀ ਕੋਈ ਰਿਕੁਆਇਰਮੈਂਟ ਆ, ਕੋਈ ਵੀ ਰਿਕੁਆਇਰਮੈਂਟ ਆ, ਮਤਲਬ ਚਾਹੇ ਤੁਸੀਂ ਮਰੂਤੀ 800 ਲੈਣੀ ਆ, ਚਾਹੇ ਤੁਸੀਂ ਮਰਸਡੀ ਲੈਣੀ ਆ, ਰਿਕੁਆਇਰਮੈਂਟ ਤੁਹਾਡੀ ਸਾਰੀ ਕੰਪਲੀਟ ਹੋਊਗੀ।
ਬਸ ਠੀਕ ਆ।
ਹਾਂ, ਬਾਕੀ ਜੇ ਕਿਸੇ ਨੇ ਲੋਨ ਕਰਾਉਣਾ ਜਾਂ ਆਪਦੀ ਕਾਰ ਤੇ ਲੋਨ ਕਰਾਉਣਾ ਜਾਂ ਕੋਈ ਇੰਸ਼ੋਰੈਂਸ ਕਰਾਉਣੀ ਆ, ਮੰਨ ਲਓ ਥਰਡ ਪਾਰਟੀ ਇੰਸ਼ੋਰੈਂਸ ਵਗੈਰਾ ਲੈਣੀ ਆ, ਘਰੇ ਬੈਠੇ ਇੰਸ਼ੋਰੈਂਸ ਚਾਹੀਦੀ ਆ, ਸਾਰੀ ਮਤਲਬ ਤੁਹਾਨੂੰ ਫੈਸਿਲਿਟੀ ਇੱਥੋਂ ਮਿਲਣੀ ਆ। ਬਸ ਤੁਸੀਂ ਨੰਬਰ ਯਾਦ ਰੱਖਿਓ।
<laughs> ਭਾਵੇਂ ਗੱਡੀ ਲਓ ਨਾ ਲਓ, ਫੈਸਿਲਿਟੀਆਂ ਸਾਰੀਆਂ
ਹਾਂ, ਗੱਡੀ ਚਾਹੇ ਤੁਹਾਡੇ ਘਰੇ ਵੀ ਖੜੀ ਆ, ਉਹਦੀ ਵੀ ਇੰਸ਼ੋਰੈਂਸ ਕਰਾਉਣੀ ਆ, ਕੋਈ ਘਰੇ ਖੜੀ ਤੇ ਲੋਨ ਕਰਾ ਦਾਂਗੇ।
ਆ। ਲਓ ਬਈ ਐਕਸ।
ਹਾਂ, ਮੰਨ ਲਓ ਕਈ ਵਾਰ ਹੁੰਦਾ ਨਾ ਬੰਦੇ ਦਾ ਕਹਿੰਦਾ ਯਾਰ ਵੀ ਮੇਰੇ ਕੋਲੇ ਘਰੇ ਗੱਡੀ ਖੜੀ ਆ, ਮੈਂ ਉਹ ਤੇ ਲੋਨ ਕਰਾਉਣਾ ਚਾਹੁੰਦਾ, ਵੀ ਮੈਂ ਜਾਂ ਵੇਚੂੰਗਾ ਜਾਂ ਲੋਨ ਕਰਾਉਂਗਾ, ਪੈਸਿਆਂ ਦੀ ਨੀਡ ਹੁੰਦੀ ਆ, ਤਾਂ ਆਪਾਂ ਨੂੰ ਘਰੇ ਖੜੀ ਤੇ ਲੋਨ ਕਰਾ ਦਾਂਗੇ।
ਹਾਂ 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 ਹਾਂ, ਬਸ ਠੀਕ ਆ। ਬਾਕੀ ਜਿਹੜੇ ਭਰਾਵਾਂ ਨੇ ਗੱਡੀ ਕੋਈ ਵੇਚਣੀ ਆ, ਉਹ ਵੀ ਵੇਚ ਸਕਦੇ ਆ।
ਹਾਂ, ਬਿਲਕੁਲ ਬਿਲਕੁਲ। ਉਹਦਾ
ਕੀ ਚੈਨਲ ਨਾਲ ਮੇਰੇ ਭਰਾ ਸਾਰੇ ਜੁੜ ਜਾਓ ਤੇ ਸਬਸਕ੍ਰਾਈਬ ਕਰਕੇ ਰੱਖ ਲਓ। ਤੇ ਹੁਣ ਆਪਾਂ ਲਾਸਟ 'ਚ ਇੱਕ ਤੁਹਾਨੂੰ ਤੋਹਫਾ ਦਿਖਾਉਣ ਲੱਗੇ ਆ। ਇਹ ਤਾਂ ਬਸ ਲੈ ਜਾਓ, ਲੈ ਕੇ ਜਾਣ ਵਾਲੀ ਕਾਰ ਆ, 1 ਰੁਪਿਆ ਨਹੀਂ ਘੱਟ ਹੋਣਾ ਬਸ ਇਹਦੇ 'ਚ ਹਨਾ।
ਤੋਹਫਾ ਦਿਖਾ, ਚਲੋ। ਹਾਂ, ਇਹ ਚ ਪੈਸਾ ਨਾ ਘਟਾਇਓ।
ਹਾਂ।
ਇਹ ਆ ਵੀ ਚਲੋ ਇਹ ਗੱਡੀ ਆਪਣੀ ਘਰੇਲੂ ਆ, ਇਹ ਗੱਡੀ ਤੁਹਾਨੂੰ ਦੇ ਦਾਂਗੇ ਇੱਕੋ ਹੀ ਰੇਟ 85,000 ਰੁਪਏ 'ਚ। ਇਹ ਜਿਹੜਾ ਜਿਹਨੂੰ ਤੋਹਫਾ ਕਹਿ ਰਹੇ ਆ, ਇਹ 27 ਤੱਕ ਪਾਸ ਆ।
ਓਕੇ
ਟਾਇਰ ਬਿਲਕੁਲ ਬ੍ਰੈਂਡ ਨਿਊ ਆ, ਹੱਲੇ ਹਫਤਾ ਪਹਿਲਾਂ ਹੀ ਟਾਇਰ ਪਏ ਆ ਇਹਦੇ ਅਪੋਲੋ ਦੇ, ਠੀਕ ਆ।
ਓਕੇ,
ਟੱਚ ਸਕਰੀਨ ਸਿਸਟਮ ਲੱਗਿਆ, ਰੇਨ ਗਾਰਡ ਵਗੈਰਾ ਜੇ ਉਹ ਸਭ ਕੁਝ ਲੱਗਿਆ। ਇਹ ਗੱਡੀ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, ਇਹ ਗੱਡੀ ਜਿਹੜਾ ਵੀ ਪਹਿਲਾਂ ਆਊਗਾ ਪਹਿਲਾਂ ਲੈ ਕੇ ਜਾਊ ਵਾਲਾ ਸਿਸਟਮ ਆ, ਵੀ ਇਹ ਗੱਡੀ ਜ਼ਿਆਦਾਤਰ ਰੁਕਣੀ ਨਹੀਂ, ਕਿਉਂਕਿ ਛੋਟੇ ਬਜਟ ਦੀਆਂ ਕਾਰਾਂ ਵਧੀਆ 'ਚ ਬਹੁਤ ਘੱਟ ਮਿਲਦੀਆਂ ਨੇ, ਜਿਨ੍ਹਾਂ ਦੀ ਆਪਾਂ ਤਸੱਲੀ ਗਰੰਟੀ ਦੇ ਸਕੀਏ।
ਲਓ ਵੀ। ਹੂੰ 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 ਬਿਲਕੁਲ ਬਿਲਕੁਲ। ਨਾਲੇ ਵੀਰੇ ਹੁਣਾਂ ਵੱਲੋਂ ਇੰਜਨ ਗੇਅਰ ਦੀ ਗਾਰੰਟੀ ਆ ਪੂਰੀ, ਹਨਾ?
ਤਸੱਲੀ ਆ ਬਿਲਕੁਲ, ਆਪਣੇ ਘਰੇਲੂ, ਆਪਣੇ ਘਰੇ ਚੱਲੀ ਗੱਡੀ ਹੈ ਜੀ, ਇਸ ਕਰਕੇ ਗਰੰਟੀ ਆ।
ਬਸ ਠੀਕ ਹੈ।
ਅਦਰਵਾਈਜ਼ ਛੋਟੇ ਮਾਡਲ ਦੀ ਤਾਂ ਚਲੋ ਤੁਹਾਨੂੰ ਪਤਾ ਹੀ ਆ, ਪਰ ਇਹ ਗੱਡੀ 27 ਤੱਕ ਪਾਸ ਆ, ਇੰਜਨ ਗੇਅਰ ਦੀ ਨਵੀਂ ਆ, touch screen system, seat cover ਵਗੈਰਾ ਸਾਰਾ ਕੁਝ ਲੱਗਿਆ ਹੋਇਆ ਤੁਸੀਂ।
ਕਈ ਭਰਾ ਮੰਗਦੇ ਆ ਨਾ ਵੀ ਘਰੇਲੂ ਗੱਡੀ ਵੀ ਹੋਵੇ ਤੇ ਤੋਂ ਸਸਤੀ ਵੀ ਹੋਵੇ, ਆ ਦੋਨੋਂ ਚੀਜ਼ਾਂ ਕੰਪਲੀਟ ਕਰਤੀਆਂ ਆਪਾਂ।
ਹਾਂ, ਦੋਨੋਂ ਚੀਜ਼ਾਂ। ਕਈ ਕਹਿੰਦੇ ਨੇ ਯਾਰ ਅਸੀਂ ਸਿੱਖਣ ਨੂੰ ਕਾਰ ਲੈਣੀ ਹੈ, ਉਹਨਾਂ ਲਈ ਵੀ ਆ।
ਹਾਂ ਬਿਲਕੁਲ।
ਹਾਂਜੀ,
ਤੇ ਬਾਕੀ ਵੈਗਨਆਰ ਦੀ ਐਵਰੇਜ ਵਗੈਰਾ ਵੀ ਠੀਕ ਹੁੰਦੀ ਆ, ਵਾਧੂ ਆ, ਸਭ ਕੁਝ ਓਕੇ ਆ।
ਸਭ ਕੁਝ ਓਕੇ ਹੈ ਜੀ। ਹਾਂ,
ਤੇ ਸਕਰੀਨ ਤੇ ਮੈਂ ਨੰਬਰ ਪਾਤੇ ਆ, ਤੇ ਜਿਹੜਾ ਵੀ ਮੇਰਾ ਨਵਾਂ ਆਇਆ ਵਾ ਭਰਾ ਚੈਨਲ ਦੇ ਉੱਤੇ, ਚੈਨਲ ਦੇ ਨਾਲ ਜੁੜ ਜਾਓ, ਸਬਸਕ੍ਰਾਈਬ ਕਰਕੇ ਰੱਖੋ ਤੇ ਕਮੈਂਟ ਕਰਕੇ ਦੱਸੋ ਵੱਧ ਤੋਂ ਵੱਧ ਵੀ ਕਿਹੜਾ ਭਰਾ ਆਪਣਾ ਕਿੱਥੋਂ ਦੀ ਜੁੜਿਆ ਹੋਇਆ ਵਾ ਤੇ ਕੀ ਕਹਿਣਾ ਚਾਹੋਗੇ।
ਮੈਂ ਕਿ ਦੱਸਣਾ ਸੀਗਾ, ਜਿਵੇਂ ਮੈਂ ਕਿਹਾ ਇੱਕ ਵਾਈਟ ਡਸਟਰ ਦਿਖਾਈ ਆ, ਆਪਣੇ ਕੋਲ ਇੱਕ ਸਿਲਵਰ ਵੀ ਖੜੀ ਆ।
ਓਕੇ,
ਹਾਂ, ਮੈਂ ਕਿਹਾ ਕਈ ਵਾਰੀ ਉਹ ਜਿਵੇਂ 85 BHP ਆ, ਆਪਣੇ ਕੋਲ 110 ਵਾਲੀ 6 ਗੇਅਰ ਵਾਲੀ ਵੀ ਖੜੀ ਆ।
ਠੀਕ ਹੈ।
ਤੁਹਾਨੂੰ ਮੈਂ ਦੱਸਿਆ, ਉਹੀ ਮੈਂ ਦੁਬਾਰਾ ਕਹਿਣਾ ਚਾਹੂੰਗਾ ਵੀ ਆਪਣੇ ਕੋਲੇ ਇਸ ਤੋਂ ਇਲਾਵਾ ਕਾਫੀ ਸਟਾਕ ਖੜਾ।
ਹੂੰ ਹੂੰ
ਤੁਸੀਂ ਅਗਰ ਤੁਹਾਡਾ ਕੋਈ ਮੰਨ ਲਓ ਇਹਨਾਂ ਗੱਡੀਆਂ 'ਚ ਨਹੀਂ ਪਸੰਦ ਆਉਂਦੀ, ਤੁਸੀਂ ਕੋਈ ਤੁਹਾਡੀ ਆਪਦੀ ਪਰਸਨਲ ਰਿਕੁਆਇਰਮੈਂਟ ਆ, ਉਹ ਵੀ ਪੂਰੀ ਹੋਊਗੀ। ਕਿਸੇ ਨੇ ਬਲੈਰੋ ਲੈਣੀ ਹੈ, ਕਿਸੇ ਨੇ ਵਰਨਾ ਲੈਣੀ ਆ, ਸਾਰੀ ਆਪਣੇ ਕੋਲ ਹੈਗੀਆਂ ਨੇ।
ਲਓ ਬਸ ਠੀਕ ਹੈ। ਉਹੀ ਆ ਵੀ ਕਾਲ ਕਰ ਲਿਓ, ਬਾਰ-ਬਾਰ ਤੁਹਾਨੂੰ ਇਹੀ ਕਹਿ ਰਿਹਾ, ਕੋਈ ਵੀ ਕਿਸੇ ਤਰੀਕੇ ਦੀ ਵੀ ਗੱਡੀ ਆ
ਹਾਂ, ਬਸ ਕਾਲ ਨਾਲੋਂ ਅਗਰ ਤੁਸੀਂ ਵਿਜ਼ਿਟ ਕਰੋਗੇ ਉਹ ਜ਼ਿਆਦਾ ਬੈਟਰ ਆ।
ਉਹ ਜ਼ਿਆਦਾ ਬੈਟਰ ਆ। ਬਿਲਕੁਲ।
ਉਹਦੇ 'ਚ ਕੀ ਆ ਵੀ ਦੇਖੋ, ਉਹਦੇ 'ਚ ਸਾਡੀ ਸਪੀਡ ਵੀ ਡਬਲ ਹੋ ਜਾਂਦੀ ਆ ਵੀ ਹਾਂ ਯਾਰ ਕਸਟਮਰ ਸਾਡੇ ਸਾਹਮਣੇ ਬੈਠਾ ਔਰ ਲੈਣ ਆਇਆ, ਤੇ ਅਸੀਂ ਸਾਡੇ ਵੱਲੋਂ ਹੁੰਦਾ ਵੀ ਆਪਣਾ ਬੈਸਟ ਕਰੀਏ ਤੇ ਕਾਰ ਦੇ ਕੇ ਭੇਜੀਏ।
ਬਿਲਕੁਲ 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 ਬਿਲਕੁਲ।
ਠੀਕ ਆ, ਕਾਲ ਕਰੋ, ਜ਼ਰੂਰ ਕਰੋ, ਪਰ ਕੋਸ਼ਿਸ਼ ਵਿਜ਼ਿਟ ਦੀ ਕਰਿਆ ਕਰੋ। ਹਾਂਜੀ,
ਬਾਕੀ ਇੱਕ ਵਾਰੀ ਐਡਰੈਸ ਫੇਰ ਦੱਸ ਦਈਏ, ਆਪਾਂ ਗਿੱਲ ਨਹਿਰ ਤੇ ਮੇਨ ਖੜੇ ਆ। ਜਦੋਂ ਤੁਸੀਂ ਗਿੱਲ ਰੋਡ ਵੱਲੋਂ ਇੱਧਰ ਨੂੰ ਆਉਂਗੇ ਤਾਂ ਆਪਣਾ ਇਹ ਬਾਈਪਾਸ ਫਿਰੋਜ਼ਪੁਰ ਰੋਡ ਪੈ ਜਾਂਦਾ ਹਨਾ।
ਫਿਰੋਜ਼ਪੁਰ ਰੋਡ ਵੱਲ ਨੂੰ। ਹਾਂ,
ਤੇ ਡਿਸਕ੍ਰਿਪਸ਼ਨ ਦੇ ਵਿੱਚ ਸਾਰੇ ਮੈਂ ਲਿੰਕ ਪਾ ਦੂੰਗਾ, ਵੀਰੇ ਦਾ ਫੋਨ ਨੰਬਰ ਨੀਚੇ ਚੱਲਦਾ ਪਿਆ ਵਾ।
ਇੱਕ ਮੇਰੀ ਹੋਰ ਬੇਨਤੀ ਹੈ ਜੀ ਹੱਥ ਜੋੜ ਕੇ, ਜਿਹੜੇ ਵੀਡੀਓ ਮੇਰੇ NRI ਭਰਾ ਦੇਖਦੇ ਨੇ, ਉਹ ਥੋੜਾ ਟਾਈਮ ਦੇਖ ਕੇ ਕਾਲ ਕਰਿਆ ਕਰੋ।
ਹੂੰ ਹੂੰ
ਹਾਂ, ਇਹ ਜ਼ਰੂਰੀ ਬੇਨਤੀ ਆ।
<laughs> ਇਹ ਵੀ ਬਹੁਤ ਹੈ ਨਾ, ਚੱਕਰ ਪੈਂਦਾ ਵਾ।
ਹਾਂ, ਉਹ ਕਿਉਂਕਿ ਉਹਨਾਂ ਦੇ ਹਿਸਾਬ ਨਾਲ ਦਿਨ ਹੁੰਦਾ, ਸਾਡੇ ਹਿਸਾਬ ਨਾਲ ਰਾਤ ਹੁੰਦੀ ਹੈ। ਕਈ ਵਾਰ ਰਾਤ ਨੂੰ 1:30-1:30 ਵਜੇ ਵੀ ਫੋਨ ਆ ਜਾਂਦਾ, ਫਿਰ ਉਹ ਚੱਕਣਾ ਵੀ ਪੈਂਦਾ, ਮਜਬੂਰੀ ਹੁੰਦੀ ਹੈ, ਕਈ ਵਾਰ ਨਹੀਂ ਵੀ ਚੱਕ ਹੁੰਦਾ, ਫਿਰ ਅਗਲਾ ਕਹਿੰਦਾ ਫੋਨ ਨਹੀਂ ਚੱਕਦੇ।
ਬਾਕੀ ਇੱਕ ਵਾਰੀ ਟਾਈਮਿੰਗ ਵੀ ਦੱਸ ਦਿਓ ਆਪਣੀ।
ਟਾਈਮਿੰਗ ਉਹੀ ਹੈ ਬਸ, ਤੁਹਾਨੂੰ ਪਤਾ ਹੀ ਹੈ, ਜਿਵੇਂ ਤੁਸੀਂ ਸਵੇਰੇ 9 ਵਜੇ ਤੋਂ ਬਾਅਦ ਜਦੋਂ ਮਰਜ਼ੀ ਕਾਲ ਕਰ ਲਓ, ਸ਼ਾਮ ਨੂੰ 8, 8:30, 9 ਵਜੇ ਤੱਕ।
ਬਸ ਆਉਣ ਦਾ ਟਾਈਮ
12 ਘੰਟੇ ਦੇ ਦਿੱਤੇ ਤੁਹਾਨੂੰ ਯਾਰ, ਬਹੁਤ ਆ। ਹਾਂਜੀ।
ਬਿਲਕੁਲ। ਤੇ ਜਿਹੜਾ ਵੀ ਮੇਰਾ ਭਰਾ ਨਵਾਂ ਆਇਆ ਚੈਨਲ ਤੇ, ਚੈਨਲ ਦੇ ਨਾਲ ਜੁੜ ਜਾਓ, ਸਬਸਕ੍ਰਾਈਬ ਕਰਕੇ ਰੱਖੋ ਚੈਨਲ ਦੇ ਨਾਲ, ਤੇ ਇਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਤਦ ਤੱਕ ਲਈ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।